ਅੱਜ ਦੇ ਵਲੌਗ 'ਚ ਹੀ ਅਸੀਂ ਤੁਹਾਨੂੰ ਦਿਖਾਉਣਾਗਾ New Zealand 'ਚ ਜਿਹੜੇ ਆਪਣੇ ਪੰਜਾਬੀ ਕੰਮਕਾਰ ਆ ਤੇ ਉਹਨਾਂ ਦੇ ਘਰ ਮਤਲਬ ਕਿਵੇਂ ਬਣਾਉਂਦੇ ਆ। ਬਿਲਡਰ ਦਾ ਕੰਮ ਜਿਹਨੂੰ ਤੁਸੀਂ ਕਹਿ ਸਕਦੇ ਹੋ, ਤੇ ਕੰਮ ਸੌਖਾ ਨਹੀਂ ਹੁੰਦਾ, ਬਹੁਤ ਮਿਹਨਤ ਲੱਗਦੀ ਹੈ, ਬਹੁਤ ਤਿੱਖੀਆਂ ਧੁੱਪਾਂ ਦੇ ਵਿੱਚ ਜੀ ਸੜ ਸੜ ਇਹ ਕੰਮਕਾਰ ਬਣਦੇ ਆ। ਤੇ ਆਪਣੇ ਨਾਲ ਬਾਈ ਹੁਣਾਂ ਨੂੰ ਤੁਸੀਂ ਪਹਿਲਾਂ ਵੀ ਦੇਖਿਆ, ਬਾਈ ਮਿੰਦੀ, ਤੇ ਇਹਨਾਂ ਨੇ ਪਹਿਲਾਂ ਆਪਾਂ ਨੂੰ ਘੁਮਾਇਆ ਸੀਗਾ, ਮਤਲਬ ਘਰ ਪਿਛਲੇ ਵਲੌਗ 'ਚ ਦਿਖਾਇਆ ਸੀਗਾ ਸਾਰਾ, ਹਨਾ। ਤੇ ਇਹ ਹੋਣਗੇ ਤੇ ਨਾਲ ਬਾਈ, ਬਾਈ ਜੀ ਕਿੱਦਾਂ, ਠੀਕ ਹੋ?
ਵਧੀਆ ਵੀਰੇ, ਇਹ ਮੋਹਿਤ ਨੇ।
ਅੱਜ ਤਾਂ ਨਹੀਂ ਸੰਗਦੇ ਤੁਸੀਂ?
ਨਹੀਂ ਨਹੀਂ ਨਹੀਂ, ਹੁਣ ਸੰਗ ਫੁੱਟ ਗਈ।
ਸੰਗ ਫੁੱਟ ਗਈ। ਹਾਂ ਬਾਈ ਮੋਹਿਤ ਬਾਈ ਜੀ ਕੀ ਹਾਲ ਨੇ?
ਬਸ ਠੀਕ ਠਾਕ ਬਾਈ ਜੀ।
ਵਧੀਆ। ਇਹ ਇਹਨਾਂ ਦੀ ਸਾਈਟ ਹੈ ਜੀ, ਤੁਹਾਡੀ ਸਾਈਟ ਹੈ ਜੀ ਇਹ?
ਹਾਂਜੀ, ਇਹ
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਮੇਨ ਬਿਲਡਰ ਨੇ ਜੀ ਸਾਈਟ।
ਇਹਨਾਂ ਦੀ ਸਾਈਟ ਹੈ, ਇਹ ਕੰਮ ਕਰ ਮਤਲਬ ਚੱਲ ਦੇਖ ਰੇਖ ਰਹੇ ਨੇ। ਤੇ ਤੁਹਾਨੂੰ ਦਿਖਾ ਦਈਏ ਜੀ, ਇੱਧਰਲੇ ਪਾਸੇ ਪਹਿਲਾਂ ਦਿਖਾਓ, ਲੱਕੜ ਦਾ ਸਾਰਾ ਇਹ ਸਟਰਕਚਰ ਹੈ, ਤੇ ਇਹ ਤਾਂ ਤੁਹਾਨੂੰ ਪਹਿਲਾਂ ਦਿਖਾਉਂਦੀ ਆਏ ਆ ਸਾਰਾ, ਤੇ ਫਰੇਮ ਤਿਆਰ ਹੋਇਆ ਹੋਇਆ ਹਨਾ।
ਫਰੇਮ ਤਿਆਰ ਹੋਇਆ ਪਿਆ।
ਤੇ ਬਾਹਰਲੇ ਦੇਸ਼ਾਂ 'ਚ ਬੰਦਾ ਕਹਿੰਦਾ ਹੁੰਦਾ ਸੀ, ਕਹਿੰਦੇ ਲੱਕੜ ਦੇ ਘਰਾਂ ਦੀਆਂ ਕਿਸ਼ਤਾਂ ਹੀ ਨਹੀਂ ਲਹਿੰਦੀਆਂ ਸਾਰੀ ਉਮਰ, ਤੇ ਕਿਸ਼ਤਾਂ ਲੈ। ਬਾਈ ਕਿੰਨੇ ਘਰ ਬਣ ਰਹੇ ਆ ਜੀ ਇਹ ਆਪਣੇ?
ਚਾਰ ਘਰ ਆ ਬਾਈ ਜੀ ਇੱਥੇ।
ਅੱਛਾ ਜੀ, ਚਾਰ ਘਰ ਬਣ ਰਹੇ ਆ, ਠੀਕ ਹੈ।
ਹਾਂਜੀ ਜੀ ਜੀ।
ਇਹ ਤੁਸੀਂ ਲੋਟ ਲਈ ਹੈ, ਮਤਲਬ ਲੋਟ ਲੈ ਕੇ ਬਣਾ ਬਣਾ ਰਹੇ?
ਨਹੀਂ ਭਾਜੀ, ਹੈ ਕਿਸੇ ਦੇ ਆ, ਪਰ ਅਸੀਂ ਬਣਾ ਰਹੇ ਹਾਂ ਬਿਲਡਰ ਹਾਂ ਜੀ ਮੈਂ।
ਅੱਛਾ, ਤੁਸੀਂ ਬਣਾ ਰਹੇ ਹੋ। ਕਿਹੜਾ ਪਿੰਡ ਹੈ ਬਾਈ ਜੀ ਤੁਹਾਡਾ?
ਅਸੀਂ ਪਟਿਆਲੇ ਤੋਂ ਵੀਰੇ, ਸ਼ਹਿਰ ਤੋਂ।
ਅੱਛਾ, ਪਟਿਆਲੇ ਸ਼ਹਿਰ ਤੋਂ, ਠੀਕ ਹੈ।
ਹਾਂਜੀ ਹਾਂਜੀ
ਕਿਵੇਂ ਬਣਦੇ ਆ ਮਾੜਾ ਜਿਹਾ? ਵੈਸੇ ਤਾਂ ਚਲੋ ਮੈਨੂੰ ਥੋੜਾ ਜਿਹਾ ਤਾਂ ਹੈਗਾ ਹੀ ਹੈ ਪਤਾ, ਤੁਸੀਂ ਬਾਕੀ ਸਮਝਾਓ ਨੇੜੇ ਜਾ ਕੇ ਵੀ ਕਿੱਧਰੋਂ। ਮਿੰਦੀ ਬਾਈ ਆ ਜਾਓ ਨਾਲ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਸਾਰਾ ਤੁਹਾਨੂੰ New Zealand ਦੇ ਜੀ ਘਰ ਦਿਖਾਈ ਅੱਜ। ਤੇ ਉਹ ਉੱਪਰਲੇ ਪਾਸੇ ਮੈਂ ਤੁਹਾਨੂੰ ਦਿਖਾਵਾਂ ਨਾ ਪਹਿਲਾਂ, ਉਹ ਉੱਪਰ ਮੁੰਡੇ ਦੇਖੋ ਆਪਣੇ ਕਿੱਥੇ ਚੜੇ ਹੋਏ ਆ, ਐ ਮਿਹਨਤਾਂ ਲੱਗਦੀਆਂ ਜੀ। ਉਹ ਟੀਸੀ ਤੇ ਚੜੇ ਬੈਠੇ ਆ, ਉੱਥੇ ਆਪਾਂ ਵੀ ਜਾਣਾ। ਉੱਪਰਲੇ ਪਾਸੇ ਛੱਤ ਤੋਂ ਤੁਹਾਨੂੰ ਸਾਰਾ ਦਿਖਾਉਣਾ ਹੈਗਾ ਤੇ ਕਿਵੇਂ ਕਿਵੇਂ ਕੰਮ ਚੱਲਦਾ ਹੈਗਾ ਹਨਾ, ਇਸ ਤਰੀਕੇ ਦਾ। ਤੇ ਬਾਈ ਜੀ ਵਰਤੀ ਸਾਰੀ ਲੱਕੜ ਜਾਂਦੀ, ਆ ਜਾਓ ਇੱਧਰ ਨੂੰ ਆ ਜਾਓ, ਸਾਰੀ ਪੂਰੀ ਦੀ ਪੂਰੀ ਹੈ।
ਹਾਂਜੀ ਬਾਈ ਜੀ, ਲੱਕੜੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਲੱਕੜ ਕਿਹੜੀ ਕਾਹਦੀ ਉਹ ਹੈਗੀ ਇਹ?
ਇਹ ਪਾਈਨ ਟਿੰਬਰ ਕਹਿੰਦੇ ਜੀ ਇਹਨੂੰ,
ਅੱਛਾ ਜੀ, ਚੀਲ ਦੀ
ਝੀਲ ਕਹਿੰਦੇ ਆਪਾਂ ਜੀ।
ਜਿੱਦਾਂ ਇੰਡੀਆ। ਹਾਂਜੀ
ਹਾਂਜੀ, ਝੀਲ ਹੈ ਜੀ ਆ ਪਾਈਨ।
ਇਹ ਮਿਲਦੀ ਫਿਰ ਫੱਟੇ ਫੱਟੇ ਇਦਾਂ ਹੀ ਮਿਲ ਜਾਂਦੇ ਆ?
ਨਹੀਂ, ਹਾਂਜੀ, ਇਹ ਪੂਰਾ ਵੱਡਾ ਦਰਖਤ ਹੁੰਦਾ ਜੀ ਇੱਥੇ।
ਅੱਛਾ ਜੀ।
ਇੱਥੇ ਬਹੁਤ ਜ਼ਿਆਦਾ ਪਾਈਨ ਗਰੋ ਹੁੰਦੀ ਆ, ਐਨਵਾਇਰਮੈਂਟ ਵਧੀਆ, ਉੱਥੋਂ ਉਹਨੂੰ ਕਰਕੇ ਉਹਨੂੰ ਸਟਰਕਚਰਲੀ ਗ੍ਰੇਡਡ ਟਿੰਬਰ ਕਹਿੰਦੇ ਹੁੰਦੇ ਆ, ਜਿਹੜਾ ਕਿ ਸਟਰਕਚਰਲੀ ਯੂਜ਼ ਹੁੰਦਾ ਹੈਗਾ।
ਹੂੰ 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 ਹੂੰ।
ਉੱਥੋਂ ਕੱਟ ਕਰਾ ਕੇ ਸਾਫ਼ ਹੋ ਕੇ ਤੇ ਟਰੀਟ ਹੋ ਕੇ ਆਉਂਦਾ, ਮੇਨ ਚੀਜ਼ ਟਰੀਟਮੈਂਟ ਆ।
ਤੇ ਫੱਟੇ ਇਹਦੇ ਜਿਹੜੇ ਫਿਰ ਬਣੇ ਬਣਾਏ ਮਿਲਦੇ ਆ ਜਾਂ ਬਣਾਉਂਦੇ ਹੋ ਤੁਸੀਂ, ਕਿਵੇਂ ਕਰਦੇ ਕੰਪਨੀਆਂ 'ਚੋਂ?
ਨਹੀਂ ਨਹੀਂ, ਬਣੇ ਬਣਾਏ ਹੁੰਦੇ, ਸਾਰਾ ਫਰੇਮ ਹੀ ਬਣਿਆ ਬਣਾਇਆ, ਸਾਰੀ ਕੰਧ ਹੀ ਬਣੀ ਬਣਾਈ ਹੋਊ, ਬਸ ਬਿਲਡਰ ਨੇ ਸਿਰਫ ਉਹਨੂੰ ਖੜੀ ਕਰਕੇ ਪਲੰਮ ਕਰਨੀ ਹੈ, ਲੈਵਲ ਕਰਨੀ ਹੈ ਜੀ।
ਠੀਕ ਆ।
ਹਾਂਜੀ।
ਤੇ ਬਾਈ ਮੋਹਿਤ ਬਾਈ, ਜਿਹੜੇ ਘਰ ਬਣਾਉਣੇ ਸਿੱਖਿਆ ਤੁਸੀਂ ਇੱਥੇ ਆ ਕੇ ਸਿੱਖਿਆ ਕਿ?
ਹਾਂਜੀ ਹਾਂਜੀ ਬਾਈ ਜੀ, ਇੱਥੇ ਸਿੱਖੇ ਜੀ, ਜਿੱਥੇ ਪਹਿਲਾਂ ਸਾਈਡ ਤੇ ਗਏ ਸੀਗੇ ਉਹਨਾਂ ਤੋਂ ਸਿੱਖੇ ਆ ਤੇ ਉਹਨਾਂ ਤੋਂ ਕੀਤਾ ਕੰਮ ਅਸੀਂ।
ਹਾਂ, ਇੰਡੀਆ ਨਾਲੋਂ ਸੌਖਾ ਕਿ ਔਖਾ?
ਔਖਾ ਸਾਰਾ ਕੁਝ ਹੀ ਹੈ ਜੀ, ਔਖਾ ਸੌਖਾ ਕੁਝ ਵੀ ਨਹੀਂ ਹੈ ਇੱਥੇ।
ਸੌਖਾ ਕੁਝ ਵੀ ਨਹੀਂ ਹੈ।
ਹਾਂਜੀ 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 ਜੀ।
ਹਾਂਜੀ। ਤੇ ਮੈਂ ਮੈਂ ਕਿਹਾ ਜਿਵੇਂ ਮਤਲਬ ਸਿੱਧਾ ਆਉਣ ਸਾਰੀ ਬੰਦਾ ਸਟੂਡੈਂਟ ਆਉਂਦਾ ਜਾਂ ਹੋਰ ਆਉਂਦਾ, ਦੋ ਸਾਲ ਲਾ ਕੇ ਸਿੱਧਾ ਤਾਂ ਨਹੀਂ ਬਣਾਉਣ ਲੱਗਦਾ, ਪਰਮਿਸ਼ਨ ਆ ਜਾਂ ਕੁਝ
ਨਹੀਂ ਨਹੀਂ, ਸਿੱਧਾ ਨਹੀਂ ਜੀ, ਪਹਿਲਾਂ ਸਟੱਡੀ ਕਰਨੀ ਪੈਂਦੀ ਹੈ ਜੀ ਤਿੰਨ ਕੁ ਸਾਲ ਦੀ।
ਇਹਦੀ ਬਿਲਡਰ ਦੀ?
ਹਾਂਜੀ, ਬਿਲਡਰ ਦੀ ਤਿੰਨ ਕੁ ਸਾਲ ਦੀ ਸਟੱਡੀ ਹੁੰਦੀ ਆ, ਫਿਰ ਤੁਹਾਨੂੰ ਲਾਇਸੈਂਸ ਅਪਲਾਈ ਕਰਾਉਣਾ ਪੈਂਦਾ ਜੀ, ਤੇ ਤੁਹਾਡਾ ਫਿਰ ਲਾਇਸੈਂਸ ਅਪਲਾਈ ਹੋ ਕੇ ਤੇ ਫਿਰ ਤੁਸੀਂ ਘਰ ਬਣਾ ਸਕਦੇ ਹੋ।
ਹੂੰ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਸਿੱਧਾ ਨਹੀਂ ਹੈਗਾ ਮਤਲਬ?
ਨਹੀਂ ਨਹੀਂ, ਸਿੱਧਾ ਨਹੀਂ। ਫਿਰ ਤੁਹਾਨੂੰ ਜਦੋਂ ਇੰਸਪੈਕਸ਼ਨਾਂ ਕਰਾਉਂਦੇ ਹੋ, ਆਮ ਕਰਕੇ ਇੱਕ ਘਰ 'ਚ ਲਗ ਲਗਭਗ ਤਿੰਨ ਪੰਜ ਕੁ ਇੰਸਪੈਕਸ਼ਨਾਂ ਹੁੰਦੀਆਂ ਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਫਿਰ ਉਹ ਤੁਹਾਡਾ ਲਾਇਸੈਂਸ ਲੱਗਦਾ ਆ।
ਹਾਂਜੀ ਹਾਂਜੀ, ਹਾਂ ਹਾਂ, ਸਮਝ ਗਿਆ ਮੈਂ।
ਜਿੱਦਾਂ ਆਪਣਾ ਇੰਡੀਆ ਡਰਾਈਵਿੰਗ ਲਾਇਸੈਂਸ ਹੁੰਦਾ, ਸੇਮ ਬਿਲਡਰ ਦਾ ਲਾਇਸੈਂਸ ਹੁੰਦਾ ਉਹ।
ਇੰਡੀਆ ਨਾਲੋਂ ਥੋੜਾ ਜਿਹਾ ਕੰਮ ਐ ਅਲੱਗ ਹੈ ਜੀ।
ਮਤਲਬ ਜਿਵੇਂ ਇੰਡੀਆ 'ਚ ਮਿਸਤਰੀ ਦੇ ਕੋਲੇ ਲਾ ਕੇ ਮਹੀਨਾ ਦੋ ਮਹੀਨੇ ਹਰੇਕ ਬੰਦਾ ਕਹਿੰਦਾ ਮੈਂ ਮਿਸਤਰੀ ਬਣ ਗਿਆ, ਮਤਲਬ ਹੈ ਨਾ, ਕੋਈ ਸਰਟੀਫਿਕੇਟ ਦੀ ਜ਼ਰੂਰਤ ਨਹੀਂ, ਕੋਈ ਕੁਝ ਨਹੀਂ।
ਕੋਈ ਸਰਟੀਫਿਕੇਟ ਨਹੀਂ ਹੁੰਦਾ ਉਹਦੇ 'ਚ।
ਬਾਹਰਲੇ ਮੁਲਕਾਂ 'ਚ ਕਾਗਜ਼ੀ ਕਾਰਵਾਈ ਥੋੜ੍ਹੀ ਜਿਹੀ ਵੱਧ ਹੈ, ਇੱਥੇ ਪ੍ਰੋਪਰ ਸਟੱਡੀ ਕਰਨੀ ਪੈਂਦੀ ਹੈ, ਫਿਰ ਐਕਸਪੀਰੀਅੰਸ ਵੀ ਮੇਰੇ ਖਿਆਲ 'ਚ ਕਰਨਾ ਪੈਂਦਾ।
ਐਕਸਪੀਰੀਅੰਸ ਦਾ ਵੀ ਹੈਗਾ ਜੀ, ਇਕੱਲੀ ਸਟੱਡੀ ਨਾਲ ਨਹੀਂ, ਐਕਸਪੀਰੀਅੰਸ ਵੀ, ਕਿਉਂਕਿ ਰੋਜ਼-ਰੋਜ਼ ਤੁਸੀਂ ਨਵੀਆਂ ਚੀਜ਼ਾਂ ਸਿੱਖਦੇ ਹੋ।
ਪਹਿਲਾਂ ਜਿਵੇਂ ਤੁਸੀਂ ਸਟੱਡੀ ਕਰ ਲਈ, ਸਰਟੀਫਿਕੇਟ ਤੁਹਾਡੇ ਕੋਲੇ ਆ ਗਿਆ, ਉਦੋਂ ਵਿੱਚ ਕਿਸੇ ਬਿਲਡਰ ਨਾਲ ਕੰਮ ਕਰੋਗੇ?
ਹਾਂਜੀ। ਇਹ ਬਾਈ ਜੀ ਅਸਲ 'ਚ ਸਟੱਡੀ ਇਹਦੀ ਇੱਦਾਂ ਨਹੀਂ ਗੀ ਜਿੱਦਾਂ ਯੂਨੀਵਰਸਿਟੀ ਵਾਲੀ ਨਹੀਂ ਇਕੱਲੀ ਹੁੰਦੀ।
ਹਾਂ,
ਉਹ ਆ ਕੇ ਤੁਹਾਨੂੰ ਆ ਕੇ ਸਾਈਟ 'ਤੇ ਦੇਖਦੇ ਨੇ ਕਿ ਤੁਸੀਂ ਕੰਮ ਕੀ ਕਰਦੇ ਹੋ, ਉਹਨਾਂ ਨੂੰ ਦੱਸਦੇ ਹੋ ਕਿ ਆਹ ਤਿੰਨ ਮਹੀਨੇ ਮੈਂ ਆਹ ਕੰਮ ਕੀਤਾ, ਫਿਰ ਉਹ ਤੁਹਾਨੂੰ ਪੁੱਛਦੇ ਨੇ ਇਹ ਕੰਮ ਦਾ ਕਿੱਦਾਂ ਤੁਸੀਂ ਕੀਤਾ, ਕਿਹੜੇ ਹਿਸਾਬ ਨਾਲ ਕੀਤਾ, ਫਿਰ ਆ ਕੇ ਪਾਸ ਕਰਦੇ ਨੇ।
ਅੱਛਾ, ਹੂੰ ਹੂੰ
ਪੂਰਾ ਵੈਰੀਫਾਈ ਕਰਦੇ ਆ।
ਇਕੱਲੀ ਕਾਗਜ਼ੀ। ਹਾਂਜੀ
ਮਿਸ ਅਸਲ 'ਚ ਬਿਲਡਰ ਬਿਲਡਰ ਠੇਕੇਦਾਰ ਹੁੰਦਾ ਬਾਈ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ
ਠੀਕ, ਪੰਜਾਬੀ 'ਚ ਠੇਕੇਦਾਰ ਕਹਿ ਸਕਦੇ ਹਾਂ। ਠੇਕੇਦਾਰੀ ਇੰਡੀਆ 'ਚ ਕਰਨੀ ਸੌਖੀ, ਉੱਥੇ ਤਾਂ ਦਲਾਲੀ ਲੈ ਕੇ ਇੱਧਰੋਂ ਇੱਧਰੋਂ ਇਹਨੂੰ ਦੇ ਦੇ ਇਹਨੂੰ ਦੇ ਦੇ। ਠੇਕੇਦਾਰੀ ਇੱਥੇ ਮਤਲਬ ਮਿਸਤਰੀ ਪਣਾ ਕਰਨਾ ਭਾਵੇਂ ਕੰਮ ਕਰਨਾ ਭਾਵੇਂ ਠੇਕੇਦਾਰੀ ਕਰਨੀ, ਬਹੁਤ ਔਖੀ ਹੈ ਇੱਥੇ ਬਾਹਰਲੇ ਦੇਸ਼ਾਂ। ਸੋ ਆਜੋ ਬਾਈ ਜੀ, ਆਪਾਂ ਦੇਖ ਲਈਏ ਉੱਪਰ ਇੱਥੋਂ ਦੀ ਚੜ੍ਹ ਸਕਦੇ ਆਪਾਂ?
ਬਿਲਕੁਲ। ਹਾਂਜੀ ਬਾਈ ਜੀ, ਆਹ ਪੌੜੀਆਂ ਲੱਗੀਆਂ ਨੇ, ਆਪਾਂ ਇੱਧਰ ਦੀ ਗਾਂਹ ਜਾ ਸਕਦੇ ਉੱਪਰ ਦੀ।
ਠੀਕ ਹੈ, ਚਲੋ ਪਹਿਲਾਂ ਆਹ ਸਮਝਾ ਦਿਓ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਸੀ ਇੰਸਟਾਲੇਸ਼ਨ ਵਗੈਰਾ ਦਾ, ਹਨਾ, ਕਿਵੇਂ ਹੁੰਦਾ ਹੈਗਾ?
ਹਾਂਜੀ ਹਾਂਜੀ ਭਾਜੀ, ਇਹ ਭਾਜੀ ਇਹਦੇ 'ਚ ਬੈਕ 'ਚ ਇਨਸੂਲੇਸ਼ਨ ਹੁੰਦੀ ਆ, ਇਹ ਪੈਂਦੀ ਆ ਜਿਹੜੀਆਂ ਕੰਧਾਂ ਨੇ ਇਹਦੇ ਅੰਦਰਲੇ ਪਾਸੇ ਪੈਂਦੀ ਆ, ਤਾਂ ਕਿ ਜਿਹੜੇ ਅੰਦਰ ਟੈਂਪਰੇਚਰ ਆ ਉਹ ਕੰਟਰੋਲ ਰਵੇ।
ਹਾਂਜੀ ਹਾਂਜੀ, ਅੱਛਾ ਜੀ। ਤੇ ਬਾਈ ਜਿਵੇਂ ਲੱਕੜ ਦੇ ਜਿਵੇਂ ਘਰ ਹੈਗੇ, ਇਹ ਬਣਾਉਂਦੇ ਹੀ ਇੱਥੇ ਤਾਂ ਇਹ ਮਤਲਬ ਟੈਂਪਰੇਚਰ ਕੰਟਰੋਲ ਨੂੰ, ਇੱਟਾਂ ਦੇ ਕਿਉਂ ਨਹੀਂ ਬਣਾਉਂਦੇ?
ਇਕੱਲੀ ਬਾਈ ਜੀ ਉਹ ਚੱਕਰ ਨਹੀਂ ਗਾ, ਇੱਥੇ ਅਰਥਕੁਏਕ ਆਉਂਦੇ ਨੇ ਨਾ, ਉਹਦੇ ਕਰਕੇ ਜਿਹੜੀ ਲੱਕੜ ਆ ਉਹ 'ਚ ਮੂਵਮੈਂਟ ਹੁੰਦੀ ਆ, ਤੇ ਉਹਦੇ ਕਰਕੇ ਥੋੜ੍ਹੇ ਬਹੁਤੇ ਮੂਵ ਜੇ ਥੋੜ੍ਹਾ ਹੋਵੇ ਤਾਂ ਕਰੈਕ ਨਹੀਂ ਕਰਦੇ ਛੇਤੀ ਕਿਤੇ।
ਹਾਂਜੀ, ਠੀਕ ਹੈ, ਲੱਕੜ, ਠੀਕ ਹੈ, ਇੱਟ ਹਾਂਜੀ,
ਹਾਂਜੀ
ਬਾਕੀ ਬ੍ਰਿਕ ਕੀ ਹੈ ਨਾ, ਉਹ ਬ੍ਰਿਕ ਹੈਵੀ ਸਟਰਕਚਰ ਕੰਸੀਡਰ ਕੀਤਾ ਜਾਂਦਾ ਤੇ ਟਿੰਬਰ ਹੈਗਾ ਲਾਈਟ ਵੇਟ, ਤੇ ਸਟਰੈਂਥ ਟਿੰਬਰ ਦੀ ਜ਼ਿਆਦਾ, ਫਲੈਕਸੀਬਿਲਿਟੀ ਜ਼ਿਆਦਾ, ਇਹ 'ਚ ਸਟਰੈਂਥ ਜ਼ਿਆਦਾ ਆ।
ਠੀਕ ਹੈ, ਹੂੰ
ਬ੍ਰਿਕ ਤਾਂ ਬ੍ਰਿਕ ਤਾਂ ਬ੍ਰਿਕ ਕਲੇ ਦੀ ਹੁੰਦੀ, ਉਹ ਹੈਵੀ ਬਹੁਤ ਕੰਸੀਡਰ ਕੀਤੀ ਜਾਂਦੀ ਹੈ, ਤਾਂ ਅਰਥਕੁਇਕ ਦੇ ਵਿੱਚ ਉਹ ਸੂਟੇਬਲ ਨਹੀਂ।
ਹੂੰ ਮਤਲਬ ਮੈਂ ਸਮਝ ਗਿਆ, ਜਦੋਂ ਵੀ ਇੱਟ ਦਾ ਜਾਂ ਪੱਥਰ ਦਾ ਬਣਿਆ ਹੋਇਆ ਘਰ ਹੋਊਗਾ ਤੇ ਜਦੋਂ ਭੁਚਾਲ ਆ ਗਿਆ, ਮਤਲਬ ਉਹਨੇ ਨੁਕਸਾਨ ਵੱਧ ਕਰਨਾ।
ਬਿਲਕੁਲ ਬਿਲਕੁਲ, ਹਾਂਜੀ
ਇਹਦੇ 'ਚ ਦੂਜੀ ਐਂ ਵੀ ਲੱਕੜ 'ਚ ਫਲੈਕਸੀਬਿਲਟੀ ਹੈ, ਚੱਲ ਜਾਂਦੀ ਹੈ।
ਹਾਂਜੀ ਹਾਂ, ਲੇਕਿਨ ਫਲੈਕਸੀਬਿਲਿਟੀ ਇਹਦੇ ਨਾਲ ਘਰ ਡੈਮੇਜ ਹੋ ਜਾਊਗਾ, ਬੰਦੇ ਨੂੰ ਨੁਕਸਾਨ ਨਹੀਂ ਹੁੰਦਾ ਜੀ।
ਠੀਕ ਹੈ।
ਘਰੇ ਬੈਠੇ ਸੁੱਤੇ ਪਏ ਆ ਤੁਸੀਂ, ਆਰਾਮ ਨਾਲ ਬਾਹਰ ਨਿਕਲ ਜਾ ਸਕਦੇ ਹੋ।
ਕੈਨੇਡਾ ਵਗੈਰਾ ਤਾਂ ਵੈਸੇ ਐਂ ਕਹਿੰਦੇ ਆ ਜ਼ਿਆਦਾ ਵੀ ਤਾਂ ਬਣਾਉਂਦੇ ਘਰ ਕਿਉਂਕਿ ਮੌਸਮ ਕਰਕੇ, ਕਹਿੰਦੇ ਵੀ ਮੌਸਮ ਉਵੇਂ ਦਾ।
ਨਹੀਂ, ਕੈਨੇਡਾ ਬਿਲਕੁਲ, ਕੈਨੇਡਾ ਦੇ ਵਿੱਚ ਤਾਂ ਮਾਈਨਸ ਫਿਫਟੀ ਡਿਗਰੀ ਹੋ ਜਾਂਦਾ ਟੈਂਪਰੇਚਰ, ਤਾਂ ਜਿਹੜੀ ਆਪਣੀ ਬ੍ਰਿਕ ਹੈ ਉਹ ਹੀਟ ਲੈਂਦੀ ਬਹੁਤ ਆ, ਉਹ ਅਬਜ਼ੋਰਬੈਂਟ ਮਟੀਰੀਅਲ ਆ, ਬ੍ਰਿਕ ਅਬਜ਼ੋਰਬ ਕਰਦੀ ਆ, ਤੇ ਲੱਕੜ ਉਹ ਤੋਂ ਘੱਟ ਅਬਜ਼ੋਰਬੈਂਟ ਹੁੰਦੀ ਆ, ਤੇ ਇਨਸੂਲੇਸ਼ਨ ਪਾ ਲੈਂਦੇ ਜੀ।
ਹੂੰ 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 ਠੀਕ ਹੈ। ਤੇ ਚਲੋ ਜੀ, ਅੱਛਾ ਇੰਸੂਲੇਸ਼ਨ, ਚਲੋ ਅੱਗੇ ਅੱਗੇ ਆਪਾਂ ਦਿਖਾਉਂਦੇ ਆ। ਬ੍ਰਿਕ ਦਾ ਕੰਮ ਕਿੱਥੇ ਚੱਲਣਾ? ਤੁਸੀਂ ਕਹਿੰਦੇ ਸੀ ਆਊਟ ਆਊਟਰ ਵਾਲ ਤੇ ਹੁੰਦਾ ਇਕੱਲਾ?
ਹਾਂਜੀ, ਬਾਹਰਲੀ ਕੰਧ ਤੇ ਹੈ ਜੀ ਉਹ।
ਮੈਂ ਤੁਹਾਨੂੰ ਨਾਲ ਦਿਖਾ ਦਾਂ ਜੀ ਸਾਰਾ ਕੰਸਟਰਕਸ਼ਨ ਸਾਈਟ ਤੇ ਜਿਹੜਾ ਕੰਮ ਚੱਲਦਾ। ਅੱਛਾ, ਤੇ ਇੱਕ ਗੱਲ ਹੋਰ ਹੈ ਜੀ ਇਹਨਾਂ ਦੀ, ਤੇ ਜਿੱਥੇ ਨਾ ਘਰ ਬਣਦਾ ਹੋਊਗਾ ਤੇ ਮਜਾਲ ਆ ਵੀ ਦੂਜੇ ਬੰਦੇ ਨੂੰ ਪਤਾ ਲੱਗ ਜਾਊਗਾ ਵੀ ਘਰ ਬਣੀ ਜਾਂਦਾ ਹੈਗਾ। ਤੇ ਆਪਣੇ ਮੁੰਡੇ, ਬਾਈ ਜੀ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਤੁਹਾਡੇ?
ਵਧੀਆ ਵਧੀਆ ਵਧੀਆ, ਹੋਰ ਵਧੀਆ?
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ।
ਕਿਹੜਾ ਪਿੰਡ ਆ?
ਪਿੰਡ ਜੀ ਪਟਿਆਲੇ ਤੋਂ।
ਇਹ ਭਰਾ ਹੀ ਹੈ
ਅੱਛਾ, ਪਟਿਆਲੇ ਤੋਂ।
ਹਾਂਜੀ ਹਾਂਜੀ,
ਜੀ ਮੇਰਾ,
ਪਟਿਆਲਾ ਇੱਥੇ ਬੜਾ ਇਕੱਠਾ ਹੋਇਆ ਹੋਇਆ। ਅੱਛਾ,
ਪਟਿਆਲਾ, ਹਾਂਜੀ ਬਿਲਕੁਲ।
ਭਰਾ ਹੈ ਜੀ।
ਭਰਾ ਨੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਤੁਸੀਂ ਬਾਈ ਜੀ?
ਮੈਂ ਜਲੰਧਰ ਤੋਂ ਭਾਜੀ।
ਇਹ ਜਲੰਧਰ ਤੋਂ, ਠੀਕ ਹੈ।
ਹਾਂਜੀ।
ਤੁਸੀਂ ਬਾਈ ਜੀ? ਪਟਿਆਲਾ, ਪਟਿਆਲੇ ਤੋਂ।
ਮੈਂ ਪਟਿਆਲੇ ਤੋਂ ਵੀਰੇ।
ਪਟਿਆਲਾ ਪਟਿਆਲਾ ਹੀ ਇਕੱਠਾ ਹੋਇਆ ਸਾਡਾ ਪੁਰਾਣਾ ਇਲਾਕਾ ਹੈ ਤੇ ਮਾਲਵਾ ਹੀ ਹੈ।
ਮਾਲਵੇ। ਹਾਂਜੀ ਜੀ ਜੀ।
ਤੇ ਮੈਂ ਤੁਹਾਨੂੰ ਦਿਖਾਦਾ ਵੀ ਆਹ ਬਾਹਰਲੇ ਪਾਸੇ ਨਾ ਜਿਵੇਂ ਇੱਥੇ ਘਰ ਬਣ ਰਿਹਾ, ਤੇ ਇੱਥੇ ਨਾ ਜਮੀ ਗੰਦ ਗੁੰਦ ਨਹੀਂ ਪਾਉਣ ਦਿੰਦੇ ਆ, ਦੇਖੋ ਬਾਹਰੋਂ ਸਾਫ਼ ਸਫਾਈ ਐਨ ਪਤਾ ਲੱਗਦਾ ਆਪਣੇ ਤਾਂ।
ਇਹ ਨੀ ਹੈਗਾ ਵੀ ਉਰੇ ਸੀਮੈਂਟ ਦੀਆਂ ਢੇਰੀਆਂ ਜਾਂ ਉਰੇ ਬਰੇਤੀ ਬਰੂਤੀ ਪਈ, ਪਰ ਬਰੇਤੀ ਦੀ ਤਾਂ ਜ਼ਰੂਰਤ ਨਹੀਂ ਵੀ ਲੱਕੜਾਂ ਲੁੱਕੜਾਂ ਦੇ ਜਿਵੇਂ ਢੇਰ ਲੱਗੇ ਪਏ ਹੁੰਦਾ, ਉਹ ਚੀਜ਼ ਨਹੀਂ।
ਹਾਂਜੀ ਹਾਂਜੀ, ਆਪਣੇ ਤਾਂ ਦੂਰ ਤੱਕ ਖੰਡਿਆ ਰੱਖਿਆ ਹੁੰਦਾ ਹੈਗਾ।
ਆਪਣੇ ਤਾਂ ਚਾਰ ਪਿੰਡਾਂ 'ਚ ਪਤਾ ਹੁੰਦਾ ਵੀ ਉੱਥੇ ਕੋਠੀ ਬਣਦੀ ਹੈ।
ਹਾਂ, ਆਪਣੇ ਤਾਂ ਜੀ ਇੰਨੀ ਦੂਰ ਤੱਕ ਪਤਾ ਹੁੰਦਾ। ਤੇ ਉੱਪਰ ਕਿੱਧਰ ਦੀ ਜਾਣਾ ਬਾਈ ਜੀ?
ਉਹ ਬਾਈ ਜੀ, ਉਹ ਪੌੜੀ ਦੀ ਉਹ ਜੀ।
ਚਲੋ ਆਜੋ।
ਹਾਂਜੀ।
ਹਵਾਈ ਪੌੜੀ ਹੈ ਹਨਾ।
ਹਾਂਜੀ, ਇੰਡੀਆ ਨਾਲੋਂ ਨਾ ਇੱਥੇ ਦੋ ਚਾਰ ਗੱਲਾਂ ਦਾ ਮਤਲਬ ਹੋਰ ਵੀ ਫਰਕ ਹੈ। ਜਿਵੇਂ ਹੁਣ ਆਪਣੇ ਤਾਂ ਸਾਰਾ ਦਿਨ ਟਕ ਟਕ ਲੱਗੀ ਹੁੰਦੀ ਹੈ, ਜਾਂ ਕਈ ਵਾਰੀ ਬਰੇਤੀ ਗੁਆਂਢੀਆਂ ਦੇ ਸਿੱਟਤੀ, ਬਾਜਰੀ ਹੋਰਾਂ ਦੇ ਸਿੱਟਦੇ ਨੇ ਜਦੋਂ ਘਰ ਬਣਦੇ ਆ, ਹਨਾ। ਆਪਣੇ ਨਾ ਲੋਕ ਇੰਨੀ ਪਰਵਾਹ ਨਹੀਂ ਕਰਦੇ, ਆਪਣੇ ਤਾਂ ਸਾਂ ਦੀ ਰੋਜ਼ ਤੜਕੇ ਆਥਣੇ ਗੇੜਾ ਮਾਰਨ ਆਉਂਦੇ ਯਾਰ ਵੀ ਹਾਂ ਕਿੰਨਾ ਕੁ ਬਣ ਗਿਆ ਤੇਰਾ ਘਰ, ਕਿਵੇਂ ਹੈ, ਹਨਾ।
ਹੈਲਪ ਮੰਨਦੇ ਆ।
ਤੇ ਪਰ ਇੱਥੇ ਹੋਰ ਤਰ੍ਹਾਂ ਦਾ। ਮੋਹਿਤ ਬਾਈ, ਇੱਥੇ ਮਾੜਾ ਜਿਹਾ ਦੱਸੋ ਸਾਰਿਆਂ ਨੂੰ ਵੀ ਇੱਥੇ ਕਿਵੇਂ ਦਾ, ਇੱਥੇ ਪਰੇਸ਼ਾਨ ਨਹੀਂ ਕਰ ਸਕਦੇ ਨਾ ਆਪਾਂ ਕਿਸੇ ਗੁਆਂਢੀ ਨੂੰ ਇੱਥੇ?
ਨਹੀਂ ਨਹੀਂ ਬਾਈ ਜੀ, ਇੱਥੇ ਪਲਾਨ ਦੇ ਹਿਸਾਬ ਨਾਲ ਤੁਹਾਨੂੰ ਹਰ ਇੱਕ ਏਰੀਆ ਦੇ ਵੱਖਰਾ ਵੱਖਰਾ ਹੁੰਦਾ ਕਿੰਨੇ ਤੋਂ ਕਿੰਨੇ ਕੰਮ ਕਰ ਸਕਦੇ ਹੋ ਤੁਸੀਂ।
ਹੂੰ
ਫਿਰ ਉਹ ਲਿਖਿਆ ਹੁੰਦਾ, ਤੁਸੀਂ ਉਸ ਤੋਂ ਬਾਅਦ ਨਹੀਂ ਕੰਮ ਕਰ ਸਕਦੇ। ਉਸ ਤੋਂ ਬਾਅਦ ਜੇ ਕੰਮ ਕਰਦੇ ਹੋ, ਕੰਪਲੇਂਟ ਕਰ ਦਿੰਦੇ ਨੇ। ਫਿਰ ਆ ਕੇ ਤੁਹਾਨੂੰ ਫਿਰ ਉਹ ਨੋਇਸ ਕੰਟਰੋਲ ਵਾਲੇ ਪੁੱਛਦੇ ਨੇ ਕਿ ਕਿਉਂ ਰੌਲਾ ਪਾ ਰਹੇ ਹੋ, ਤੁਹਾਡੇ ਟੂਲ ਵੀ ਲੈ ਕੇ ਜਾ ਸਕਦੇ ਹੋ।
ਹੂੰ ਹੂੰ ਤੇ ਜਿਵੇਂ ਇੱਥੇ ਮੰਨ ਲਓ ਤੁਸੀਂ ਮੇਖਾਂ ਲਾਈਆਂ ਟਕ ਟਕ ਟਕ, ਉਹਨੇ ਕਿਹਾ ਮਤਲਬ ਵੀ ਮੈਨੂੰ ਨੀਂਦ ਆ ਰਹੀ ਯਾਰ, ਮੈਂ ਡਿਸਟਰਬ ਕਰਾਂ, ਸ਼ਿਕਾਇਤ ਕਰ ਦਿੰਦੇ ਨੇ ਇੱਥੇ ਬੰਦੇ।
ਹਾਂਜੀ,
ਤੇ ਇੰਡੀਆ 'ਚ ਤਾਂ ਆਪਣੇ ਜੋ ਮਰਜ਼ੀ ਚਲਾਈ ਜਾਓ ਬਾਈ।
ਇੰਡੀਆ ਤਾਂ ਮਰਜ਼ੀ ਹੈ ਜੀ ਆਪਣੀ।
ਨਾਲੇ ਆਪਣੇ ਵੈਸੇ ਉਹ ਵੀ ਹੈ ਵੀ ਲੋਕ ਫਰੈਂਡਲੀ ਵੱਧ ਆ, ਪਰਿਵਾਰਕ ਮਾਹੌਲ ਵੱਧ ਆ, ਹਨਾ ਆਪਣੇ।
ਹਾਂਜੀ ਹਾਂਜੀ, ਜੀ ਜੀ ਜੀ, ਇਹ ਵੀ ਫਰਕ ਹੈ ਜੀ।
ਹਾਂ, ਆਪਣੇ ਲੋਕ ਉਹ ਨਹੀਂ ਕਰਦੇ,
ਅਜੇ ਤੋਂ ਪੀੜ੍ਹੀ ਦਰ ਪੀੜ੍ਹੀ ਵਰਤਦੇ ਨੇ ਜੀ ਆਪਾਂ, ਫਿਰ ਉਹ ਚੀਜ਼ ਦਾ ਫਰਕ ਪੈਂਦਾ।
ਹਾਂ ਇੱਕ ਦੂਜੇ ਨਾਲ। ਇੱਥੇ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ।
ਬਿਲਕੁਲ।
ਆਜੋ ਜੀ ਅੰਦਰ ਨੂੰ ਦੇਖਦੇ ਆਪਾਂ, ਧਿਆਨ ਨਾਲ ਆਇਓ।
ਆ ਜਾਓ, ਧਿਆਨ ਨਾਲ ਬਾਈ।
ਇਸ ਤਰ੍ਹਾਂ ਦਾ ਜੀ ਅੰਦਰਲੇ ਪਾਸਿਓਂ ਸਾਰਾ ਇਹ ਛੱਤ ਵੀ ਜਿਹੜੀ ਆਪਣੇ ਪੈਂਦੀ ਹੈ ਨਾ, ਜਿਵੇਂ ਫੇਰ ਉਦੋਂ ਹੀ ਗੱਲਾਂ ਆ ਜਾਂਦੀਆਂ ਨੇ, ਜਿਹੜੀ ਜਿਹੜੀ ਨਾ ਇੰਡੀਆ ਛੱਤ ਪੈਂਦੀ ਹੈ, ਛੱਤ ਤੇ ਅੱਧਾ ਪਿੰਡ ਇਕੱਠਾ ਹੋਇਆ ਹੁੰਦਾ ਹੈਗਾ, ਅੱਧਾ ਪਿੰਡ ਕੀ ਸਾਰੇ ਰਿਸ਼ਤੇਦਾਰ ਹੋਰ ਵੀ ਮਤਲਬ ਵੀ ਛੱਤ ਪੈਣੀ ਹੈ ਯਾਰ ਜਾਓ। ਇੱਥੇ ਗੋਰੇ ਨੂੰ ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ। ਇੱਥੇ ਨਾ ਇਮੋਸ਼ਨ ਨਹੀਂ ਹੈਗੇ ਯਾਰ ਲੋਕਾਂ 'ਚ, ਸਹਿਚਾਰ ਨਹੀਂ ਇੱਥੇ, ਨਿੱਜਤਾ ਵੱਧ ਹੈ, ਹਰੇਕ ਦੀ ਪ੍ਰਾਈਵੇਸੀ ਵੱਧ ਹੈ, ਹਨਾ। ਤੇ ਆਹ ਛੱਤ ਬਸ ਇਹੀ ਪੈ ਜਾਂਦੀ ਹੈ। ਆ ਜਾਓ ਅੱਗੇ ਨੂੰ ਆਓ। ਤੇ ਮੋਹਿਤ ਬਾਈ, ਜਿੱਦੇ ਛੱਤ ਪਾਉਂਦੇ ਗੋਰਾ ਤਾਂ ਨਹੀਂ ਆਉਂਦਾ ਹੈਗਾ ਹੈ?
ਨਹੀਂ ਨਹੀਂ ਬਾਈ ਜੀ, ਗੋਰਾ ਨਹੀਂ ਆਉਂਦਾ ਜੀ। ਇਹ ਇੰਡੀਆ ਵਾਂਗੂ ਨਹੀਂ ਆਪਣੇ ਦਿਨ ਲੈਂਟਰ ਪਾਏ ਤਾਂ ਚੌਲ ਧਰ ਲਓ, ਨਾ ਜੀ, ਉਹ ਕੰਮ ਨਹੀਂ ਹੈਗਾ ਜੀ ਇੱਥੇ।
ਤੇ ਜਾਂ ਕੜਾਹ ਸਾਰੇ ਪਿੰਡ 'ਚ ਵੰਡਦੇ ਆ, ਜਿਵੇਂ ਕੜਾਹ ਹੁਣ ਸਾਡੇ ਵੀ ਕੜਾਹ ਵੰਡੇ ਹੀ ਆ ਯਾਰ ਸਾਰੇ ਪਿੰਡ 'ਚ, ਹਨਾ ਵੀ।
ਨਾ ਜੀ ਨਾ, ਉਹ ਹਾਂਜੀ ਹਾਂਜੀ, ਲੈਂਟਰ ਦਾ ਵਿਆਹ ਜਿੰਨਾ ਚਾਅ ਹੁੰਦਾ ਜੀ ਬੰਦੇ ਨੂੰ।
ਹਾਂ, ਲੈਂਟਰ ਪੈ ਗਿਆ ਵੀ ਇੱਕ ਅਸਲ 'ਚ ਉਹਦਾ ਤਾਂ ਹੁੰਦਾ ਨਾ ਬਾਈ, ਸਿਰ ਤੇ ਛੱਤ ਪੈ ਗਈ, ਬਸ ਉਹ ਪੈ ਗਿਆ, ਹਨਾ।
ਜੀ ਬਿਲਕੁਲ ਜੀ, ਬਿਲਕੁਲ।
ਤੇ ਇਸ ਤਰ੍ਹਾਂ ਦਾ।
ਆਪਣੇ ਪੰਜਾਬੀ ਤਾਂ ਚਾਅ ਕਰਦੇ ਹੋਣਗੇ ਪਰ
ਹਾਂਜੀ,
ਹਾਂਜੀ, ਚਾਅ ਤਾਂ ਹੁੰਦਾ ਜੀ ਇੱਥੇ। ਅਸਲ 'ਚ ਮਸਲਾ ਕੀ ਆ, ਉੱਥੇ ਆਮ ਕਰਕੇ ਇੱਕ ਪੀੜ੍ਹੀ ਤੋਂ ਇੱਕ ਘਰ ਹੀ ਬਣਦਾ ਆ, ਇੱਥੇ ਉਹ ਨਹੀਂ ਗੱਲ ਹੈਗੀ।
ਨਹੀਂ ਨਹੀਂ, ਜਿਵੇਂ ਮਤਲਬ ਪੰਜਾਬੀਆਂ ਦਾ ਘਰ ਬਣਾਉਂਦੇ ਤੁਸੀਂ, ਉਹ ਵੀ ਨਹੀਂ ਕਰਦੇ ਇੰਨਾ?
ਅ, ਨਹੀਂ ਬਾਈ ਜੀ, ਕਿਉਂਕਿ ਅਸਲ 'ਚ ਇੱਥੇ ਮਾਹੌਲ ਹੀ ਚੇਂਜ ਹੋ ਜਾਂਦਾ ਆ।
ਹਾਂ,
ਇੱਥੇ ਕਹਿ ਲਓ ਕਿ ਆਮ ਕਰਕੇ ਜਿਹਦਾ ਥੋੜਾ ਬਹੁਤਾ ਅ, ਹੱਥ ਪੈਂਦਾ ਆ, ਸੱਤ ਅੱਠ ਸਾਲੀ ਕੋਈ ਨਾ ਕੋਈ ਚੇਂਜ ਕਰ ਲੈਂਦਾ ਘਰ।
ਕੰਮਾਂ ਕਾਰਾਂ 'ਚ ਬਿਜ਼ੀ।
ਤੇ ਉਹ ਫਿਰ ਉਹਦੇ ਕਰਕੇ ਫਿਰ ਕਿੰਨਾ ਕਿੰਨਾ ਚਾਅ
ਕਹਿੰਦੇ
ਆਪਣੇ ਸਾਰੀ ਉਮਰ
ਕਰੇ ਬੰਦਾ।
ਇੱਥੇ ਨਾ ਮਾਹੌਲ ਕੀ ਹੈ ਇੰਡੀਆ 'ਚ, ਸਾਰੀ ਉਮਰ 'ਚ ਪੀੜ੍ਹੀ 'ਚ, ਜਿਵੇਂ ਬਾਈ ਜੀ ਦੱਸ ਰਹੇ ਸੀ, ਪੀੜ੍ਹੀ 'ਚ ਇੱਕ ਘਰ ਜੁੜਦਾ, ਇੱਕ ਪੀੜ੍ਹੀ ਇੱਕ ਘਰ ਮਸਾਂ ਬਣਾਉਂਦੀ ਹੈ ਨਾ, ਉਹ ਵੀ ਮਸਾਂ ਜੁੜਦਾ ਕਿਉਂਕਿ
'ਚ ਇੱਕ ਘਰ
ਬਿਲਕੁਲ
ਕਮਾਈਆਂ ਉਵੇਂ ਦੀਆਂ ਹੈ ਨਾ। ਤੇ ਇੱਥੇ ਬੰਦੇ ਕੋਲੇ ਪੈਸਾ ਨਾ, ਇੱਥੇ ਬੰਦੇ ਨੂੰ ਊਈਂ ਜੇ ਕਈ ਵਾਰੀ ਬੋਰ ਜੇ ਹੋ ਜੇ ਵੀ ਆਹ ਘਰ ਤੋਂ ਬੋਰ ਹੋ ਗਏ ਜਾਂ ਛੋਟਾ ਯਾਰ ਚੇਂਜ ਕਰ ਲਓ, ਨਵਾਂ ਪਾ ਲਓ ਹਨਾ, ਵੱਡਾ ਲੈ ਲਓ, ਇਦਾਂ ਦਾ।
ਚੇਂਜ। ਜੀ ਜੀ ਬਿਲਕੁਲ ਜੀ ਬਿਲਕੁਲ। ਹੁਣ ਇਹਦਾ ਵੀ ਜਿਹੜੇ ਆ ਇੱਥੇ ਜਿਹੜੀ ਆਹ ਚੀਜ਼ ਹੈ, ਉਹ ਉੱਪਰ ਬਾਥਰੂਮ ਹੈ, ਇਹਦੀ ਪਲਾਈ ਡਿਫਰੈਂਟ ਹੈ।
ਹਾਂਜੀ, ਉੱਪਰ ਦਿਖਾਓ। ਹਾਂਜੀ
ਇਹਦੇ ਉੱਪਰਲੇ ਪਾਸੇ ਦੇਖੋਗੇ ਨਾ ਤੁਸੀਂ, ਤੇ ਇਹਦੀ ਜਿਹੜੀ ਪਲਾਈ ਹੈ, ਇਹ ਉੱਤੇ ਕਮਰਾ, ਇਹਦੀ ਡਿਫਰੈਂਟ ਹੈ ਪਲਾਈ।
ਹਾਂਜੀ। ਅੱਛਾ ਜੀ।
ਉਹ ਏਰੀਆ ਟੂ ਏਰੀਆ ਡਿਫਰੈਂਸ ਹੁੰਦਾ ਕਿ ਕਿੱਥੋਂ ਕੀ ਫਰਕ ਪੈਂਦਾ ਹੈ। ਜਿੱਦਾਂ ਜਿੱਥੇ ਹੁਣ ਗਿੱਲਾ ਰਹਿਣਾ, ਕਈ ਵਾਰੀ ਕਿਤੇ ਥੋੜਾ ਬਹੁਤਾ ਪਾਣੀ ਉੱਪਰ ਖੜਦਾ ਨਹੀਂਗਾ, ਜੇ ਬਾਈ ਚਾਂਸ ਖੜੇ ਤਾਂ ਘੱਟੋ ਘੱਟ ਇਹ ਥੱਲੇ ਖਰਾਬ ਨਾ ਹੋਵੇ।
ਹੂੰ। ਇਹ ਬਾਈ ਜੀ ਸਾਰੀ ਲਾਈ ਸਾਰੀ ਪਲਾਈ ਜਾਂਦੀ ਹੈ?
ਇਹ ਉੱਪਰ ਇੱਥੇ ਪਲਾਈ ਲੱਗੀ ਹੈ ਜੀ, ਆਹ ਸਾਰੀ ਲੱਕੜ ਹੈ, ਜਿੱਦਾਂ ਉਹ ਦੱਸਿਆ ਸੀ ਤੁਹਾਨੂੰ ਪਾਈਨ ਟਿੰਬਰ ਹੈ ਜੀ।
ਅੱਛਾ, ਆਹ ਤਾਂ ਸਾਰੀ ਲੱਕੜ ਲੱਗੀ ਹੈ ਨਾ।
ਜੀ ਲੱਕੜ ਹੈ ਜੀ ਇਹ ਤਾਂ।
ਠੀਕ ਹੈ, ਚੀਲ ਦੀ ਹੈ।
ਇਹ ਹਾਂਜੀ, ਇਹ ਚੀਲ ਦੀ ਹੈ ਜੀ।
ਠੀਕ ਹੈ, ਤੇ ਆਹ ਉੱਪਰ ਇਹਦੇ ਪਲਾਈ ਬੋਰਡ ਲੱਗ ਗਿਆ, ਮਤਲਬ ਜਿਹੜੀ ਛੱਤ ਪਾਉਂਦੇ ਆ ਪਲਾਈ ਬੋਰਡ ਦੀ ਪਾਉਂਦੇ ਆ।
ਹਾਂਜੀ, ਇਹ ਪਲਾਈ ਬੋਰਡ ਲੱਗਾ ਜੀ। ਹਾਂਜੀ, ਲੈਂਟਰ, ਹਾਂਜੀ ਲੈਂਟਰ ਵੀ ਤੇ ਛੱਤ ਵੀ ਦੋਵੇਂ ਪਲਾਈ ਬੋਰਡ ਦਾ ਹੀ ਪੈਂਦਾ ਜੀ।
ਉਹ ਉੱਪਰਲੇ ਪਾਸੇ ਬਾਈ ਜਿਹੜਾ ਜਾਲ ਬੰਨਿਆ ਹੋਇਆ, ਉਹ ਟੂਲ ਟਾਲ ਡਿੱਗਣ ਤੋਂ ਬੰਨਿਆ ਉਹ ਤਾਂ?
ਨਹੀਂ ਬਾਈ ਜੀ, ਟੂਲ ਦਾ ਨਹੀਂ ਜੀ, ਉਹ ਹੈਗਾ ਸੱਟ ਤੋਂ ਖੱਜੇ ਕਿ ਹੋਵੇ ਬੰਦਾ ਡਿੱਗੇ ਤਾਂ ਇੱਥੇ ਡਿੱਗਿਆ ਕਿ ਥੱਲੇ ਨਾ ਡਿੱਗੇ। ਇਹ ਆ ਕੇ ਚੈੱਕ ਕਰਦੇ ਹੋ, ਇੱਥੇ ਇੱਕ ਬਣੀ ਆਰਗੇਨਾਈਜੇਸ਼ਨ ਹੈ, ਵਰਕ ਸੇਫ ਕਹਿੰਦੇ ਉਹਨੂੰ, ਤੇ ਉਹ ਜਦੋਂ ਤੁਹਾਡਾ ਘਰ ਬਣਦਾ ਹੈ ਉਹ ਰੈਂਡਮਲੀ ਆ ਕੇ ਚੈੱਕ ਕਰਦੇ ਨੇ ਕਿ ਤੁਸੀਂ ਕੰਮ ਸੇਫ ਕਰ ਰਹੇ ਹੋ ਕਿ ਨਹੀਂ ਕਰ ਰਹੇ, ਤੇ ਉਹ ਫਿਰ ਦੇਖਦੇ ਨੇ, ਜੇ ਨਹੀਂ ਕਰਦੇ ਤੁਹਾਨੂੰ ਫਿਰ ਉਹ ਫਾਈਨ ਵੀ ਕਰ ਸਕਦੇ ਉਸ ਚੀਜ਼ ਦਾ।
ਅੱਛਾ ਅੱਛਾ ਜੀ, ਠੀਕ ਹੈ, ਮੈਂ ਸਮਝ ਗਿਆ ਬਾਈ ਜੀ। ਮਤਲਬ ਉਹਨਾਂ ਨੂੰ ਆਏ ਆ ਵੀ ਮਨੁੱਖ ਦੀ ਕਦਰ, ਬੰਦੇ ਦੀ ਕਦਰ ਕੀਮਤ ਹੈ, ਵੀ ਜੇ ਘਰ ਬਣਾ ਰਹੇ ਕਿਤੇ ਡਿੱਗ ਕੇ ਸੱਟ ਨਾ ਖਾ ਲੇ, ਵੀ ਉੱਪਰੋਂ ਜਦੋਂ ਤੁਸੀਂ ਉਹ ਛੱਤ ਦਾ ਕੰਮ ਕਰ ਰਹੇ ਹੋ ਤੇ ਵੀ ਬੰਦਾ ਉਹਦੇ ਜਾਲ 'ਚ ਡਿੱਗ ਜੇ।
ਬਿਲਕੁਲ ਬਿਲਕੁਲ ਜੀ, ਸੱਟ ਨਾਲ ਵਾਲੇ, ਬਿਲਕੁਲ ਜੀ ਬਿਲਕੁਲ ਜੀ। ਜਾਲ 'ਚ ਡਿੱਗ ਜੇ ਸੱਟ ਫੇਟ ਤੋਂ ਬਚਾਅ ਹੋ ਜਾਊਗਾ ਘੱਟੋ ਘੱਟ ਜੀ।
ਠੀਕ ਹੈ ਜੀ ਬਾਈ ਜੀ, ਤੇ ਇਸ ਤਰ੍ਹਾਂ ਦੀ ਹੈ ਜੀ, ਮੈਂ ਤੁਹਾਨੂੰ ਦਿਖਾ ਦਾਂ ਹੁਣ।
ਹਾਂਜੀ
ਇਹ ਹੇਠਲੀ ਛੱਤ ਮਤਲਬ ਪੈ ਗਈ ਸਾਰੀ।
ਹਾਂਜੀ ਹਾਂਜੀ ਹੈਗੇ ਜੀ।
ਆ ਬਾਹਰਲੇ ਪਾਸੇ ਵੀ ਬਾਈ ਜੀ ਆ ਬੋਰਡ ਲੱਗੇਗਾ ਸਾਰਾ ਜਿਵੇਂ ਆਹ।
ਇਹ ਬਾਈ ਜੀ ਘਰ ਦਾ ਜਿੱਥੇ ਭਾਰ ਹੁੰਦਾ ਨਾ, ਉਹ ਇੰਜੀਨੀਅਰ ਡਿਸਾਈਡ ਕਰਦਾ, ਕਈ ਜਗ੍ਹਾ ਭਾਰ ਜ਼ਿਆਦਾ ਹੁੰਦਾ, ਫਿਰ ਉੱਥੇ ਉੱਥੇ ਇਹਨੂੰ ਅਸਲ 'ਚ ਕਹਿੰਦੇ ਜੀ ਬਰੇਸ ਕਹਿੰਦੇ ਆ, ਤੇ ਇਹ ਫਿਰ ਉਹ ਬਰੇਸ ਐਡ ਕਰਦਾ ਉਹਦੇ ਲਈ, ਕਿਉਂਕਿ ਸਟਰੈਂਥ ਜ਼ਿਆਦਾ ਚਾਹੀਦੀ ਹੁੰਦੀ ਉਹਨੂੰ।
ਹਾਂਜੀ। ਅੱਛਾ, ਠੀਕ ਹੈ।
ਜਿੱਦਾਂ ਕਈ ਕਈ ਜਗ੍ਹਾ ਤੁਸੀਂ ਦੇਖੋਗੇ ਨਾ, ਕਈ ਜਗ੍ਹਾ ਜੇ ਕੀਤੀ ਆ, ਕਈ ਜਗ੍ਹਾ ਨਹੀਂ ਕੀਤੀ।
ਇੰਡੀਆ 'ਚ ਜਿਵੇਂ ਮੈਂ ਕਿਹਾ ਆਪਣੇ ਪਿੱਲਰ ਪੁੱਲਰ ਨਿਉਆਂ 'ਚ ਥੱਲੋਂ ਕੱਢ ਕੇ ਲਿਆਉਂਦੇ ਆ, ਐਡੀ ਐਡੀਆਂ ਨਿਉਆਂ ਪੱਟ ਕੇ ਲਿਆਉਂਦੇ, ਇੱਥੇ ਤਾਂ ਨਹੀਂ ਪੱਟਦੇ ਨਿਉਆਂ?
ਨਹੀਂ ਨਹੀਂ, ਇੱਥੇ ਕਈ ਜਗ੍ਹਾ ਪੱਟਦੇ ਆ, ਹਰ ਜਗ੍ਹਾ ਨਹੀਂ ਪੱਟਦੇ, ਜਿੱਥੇ ਇੱਥੇ ਲੋਡ ਹੁੰਦੀ ਸਿਰਫ ਉੱਥੇ ਹੀ ਪੱਟਦੇ ਆ।
ਹਾਂ, ਠੀਕ ਹੈ।
ਜੀ ਜੀ।
ਅਦਰਵਾਈਜ਼ ਇੱਥੇ ਮਤਲਬ ਸਿੱਧਾ ਹੀ ਆ ਥੱਲੇ ਲੈਂਟਰ ਪੈਦਾ, ਪਹਿਲਾਂ ਆਹ ਥੱਲੇ ਸਲੈਬ ਪਈ ਹੋਈ ਹੈ ਜੀ, ਮੈਂ ਤੁਹਾਨੂੰ ਦੱਸਦਾ, ਸੀਮਿੰਟ ਦਾ ਲੈਂਟਰ, ਜਿਹੜਾ ਆਪਣੇ ਛੱਤ ਦਾ ਲੈਂਟਰ ਪੈਂਦਾ ਉਹ ਇਹਨਾਂ ਦੇ ਥੱਲੇ ਹੀ ਪੈ ਜਾਂਦਾ ਹੈਗਾ।
ਸਲੈਬ ਪਈ, ਹਾਂਜੀ ਜੀ ਜੀ। ਉਹ ਜਿਹੜਾ ਛੱਤ ਵਾਲਾ ਉਹ ਉੱਪਰਲਾ ਆ, ਇਹ ਜਿਹੜਾ ਤੁਹਾਡਾ ਗਰਾਊਂਡ ਵਾਲਾ ਆ, ਇਹਨੂੰ ਫਾਊਂਡੇਸ਼ਨ ਕਹਿ ਲੈਂਦੇ ਇੱਥੇ ਸਟਰਕਚਰ।
ਆ ਗਰਾਊਂਡ ਤੇ ਲੈਂਟਰ ਪੈ ਕੇ ਮਤਲਬ ਇਹਦੇ ਤੇ ਬਸ ਸਟਰਕਚਰ ਖੜਾ ਹੋ ਜਾਣਾ ਫੱਟੀਆਂ ਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ, ਤੇ ਫਿਰ ਉਦੋਂ ਬਾਅਦ ਚੋਂ ਬਸ ਉੱਪਰ ਉੱਪਰ ਚੱਲ ਪੈਣਾ ਕੰਮ।
ਉੱਪਰ ਫਿਰ ਗਾਂਹ ਸ਼ੁਰੂ ਹੋ ਜਾਣਾ, ਫਰੇਮ ਹੋ ਗਏ, ਫਿਰ ਆ ਫੱਟੇ ਲੱਗ ਜਾਣੇ ਆ, ਫਿਰ ਉੱਪਰ ਆਹ ਪਲਾਈਆਂ ਸ਼ੀਟਾਂ ਕਹਿੰਦੇ ਜਿਹਨੂੰ, ਫਿਰ ਉੱਪਰਲੇ ਫਰੇਮ, ਫਿਰ ਜਿਹੜੇ ਉੱਪਰਲੇ ਆ ਉਹਨਾਂ ਨੂੰ ਟਰੱਸ ਕਹਿੰਦੇ ਆ ਜੀ, ਜਿਹੜੇ ਉਹ ਵੱਡੇ ਵੱਡੇ ਖੜੇ ਆ, ਤੇ ਉੱਤੇ ਅੱਗੇ ਫਿਰ ਉੱਪਰ ਪਲਾਈਆਂ ਪੈ ਜਾਂਦੀਆਂ ਜੀ ਉਹਦੇ।
ਹਾਂ ਹਾਂ ਹਾਂ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪਾਂ ਉੱਪਰਲੇ ਪਾਸੇ ਜਾ ਸਕਦੇ ਹਾਂ ਹੁਣ?
ਹਾਂਜੀ, ਆਪਾਂ ਅੰਦਰ ਉਹ ਬਾਹਰਲੇ ਪਾਸੋਂ ਜਾ ਸਕਦੇ ਹਾਂ ਜੀ, ਮੈਂ ਤੁਹਾਨੂੰ ਦਿਖਾਉਂਦਾ।
ਚਲੋ ਆ ਜਾਓ ਜੀ, ਬਾਹਰਲੇ ਪਾਸਿਓਂ ਉੱਪਰ ਨੂੰ ਚੱਲਦੇ ਹਾਂ ਆਪਾਂ ਹਨਾ, ਤੇ ਤੁਹਾਨੂੰ ਬਾਹਰਲੇ ਪਾਸਿਓਂ ਜੀ ਦੁਬਾਰਾ ਦਿਖਾਉਂਦੇ ਆ ਸਾਰਾ। ਪੌੜੀ ਚੜ੍ਹ ਕੇ ਜਾਣਾ ਪੈਣਾ ਜੀ।
ਹਾਂਜੀ,
ਇਹ 'ਚ ਜੀ ਆਪਣੇ ਨਾ, ਜਿਵੇਂ ਤੁਹਾਨੂੰ ਪਿਛਲੇ 'ਚ ਵੀ ਦੱਸਿਆ ਸੀ, ਆਪਣੇ ਮੋਸਟਲੀ ਪੰਜਾਬੀ ਲੱਗੇ ਹੁੰਦੇ ਆ, ਪੰਜਾਬੀ ਕੰਮ ਕਰਦੇ ਆ ਸਾਰੇ। ਤੇ ਆਹ ਜਾਂਦੀ ਹੈ ਜੀ ਪੌੜੀ। ਇੱਥੇ ਬਾਈ ਜੀ ਪੂਰਾ ਸੇਫਟੀ ਦਾ ਉਹ ਰੱਖਣਾ ਪੈਂਦਾ ਧਿਆਨ।
ਹਰ ਇੱਕ ਚੀਜ਼ ਦਾ ਜੀ। ਉੱਪਰ ਵੀ ਉਹ ਜਿਹੜੇ ਰੂਫ ਵਾਲੇ ਲੱਗੇ ਆ ਦੇਖੋ, ਉਹਨਾਂ ਲਈ ਵੀ ਪੈਪ ਲਾਏ ਆ।
ਹਾਂ,
ਉਹ ਰੂਫ ਤੇ ਕੋਈ ਕੰਮ ਕਰਦਾ ਉਹ ਨਾ ਡਿੱਗ ਜੇ, ਉਹਦੇ ਲਈ ਵੀ ਹਰ ਸੇਫਟੀ ਦਾ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ
ਉਹ ਉੱਥੇ ਚੜਨਾ ਜੀ ਹੁਣ ਆਪਾਂ। ਇਹ ਅਸੀਂ ਬਿਲਕੁਲ ਉੱਪਰਲੇ ਪਾਸੇ ਆ ਗਏ ਜੀ ਹੁਣ ਛੱਤ ਤੇ। ਹਾਂਜੀ
ਜੀ ਬਾਈ ਜੀ, ਇਹ ਛੱਤ ਪੈ ਰਹੀ ਹੈ ਜੀ ਉੱਪਰ, ਤੇ ਉਹ ਸ਼ਿੰਗਲਸ ਆ, ਤੇ ਉਹ ਅਮਰੀਕਾ ਦਾ ਬ੍ਰਾਂਡ ਹੈ ਜਿਹੜਾ ਸ਼ਿੰਗਲਸ ਆ, ਉਹ ਅਮਰੀਕਾ ਤੋਂ ਇੱਥੇ ਆਉਂਦਾ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਛੱਤ ਅਸਲ ਤਿੰਨ ਤਰ੍ਹਾਂ ਦੀ ਹੁੰਦੀ ਆ, ਇੱਕ ਸ਼ਿੰਗਲਸ ਵਾਲੀ ਹੁੰਦੀ ਆ, ਇੱਕ ਤੁਸੀਂ ਇੱਧਰ ਦੇਖੋਗੇ ਕੰਕਰੀਟ ਟਾਈਲ ਆ ਜਾਂਦੀ ਹੈ, ਇੱਕ ਮੈਟਲ ਟਾਈਲ ਹੁੰਦੀ ਆ।
ਹਾਂਜੀ ਹਾਂਜੀ। ਇਹ ਜਿਹੜੀ ਮਤਲਬ ਜਿਹੜੀ ਇੱਧਰਲੇ ਘਰ ਤੇ ਪਈ ਹੋਈ ਹੈ, ਇਹ ਤਾਂ ਵੈਸੇ ਟਾਈਲਾਂ ਨੇ, ਇਹ ਤਾਂ ਜਿਵੇਂ ਇੱਟਾਂ ਵਾਲੀਆਂ ਹਨਾ, ਟਾਈਲਾਂ ਵਾਲੀ।
ਹਾਂਜੀ, ਟਾਈਲਾਂ ਨੇ, ਹਾਂਜੀ ਹਾਂਜੀ, ਕੰਕਰੀਟ ਟਾਈਲ ਕਹਿ ਲੈਂਦੇ ਇਹਨੂੰ।
ਠੀਕ ਹੈ,
ਤੇ ਇਹ ਵੱਖਰੇ ਢੰਗ ਦੀ ਆ, ਇਹ ਵੱਖਰੇ ਢੰਗ ਦੀ ਆ। ਤੀਜੀ ਤਿੰਨ ਕੁ ਤਰ੍ਹਾਂ ਦੀਆਂ ਆਮ ਕਰਕੇ ਯੂਜ਼ ਕਰਦੇ ਨੇ ਛੱਤਾਂ।
ਠੀਕ ਹੈ, ਤਿੰਨ ਤਰ੍ਹਾਂ ਦੀਆਂ ਹੁੰਦੀਆਂ।
ਜੀ ਜੀ
ਤੇ ਆਹ
ਇਹ ਬਾਈ ਜੀ ਇਹਨੂੰ ਇਨਸੂਲੇਸ਼ਨ ਕਹਿੰਦੇ ਜੀ।
ਹੂੰ
ਤੇ ਇਹ ਜਿਹੜੀਆਂ ਬਾਹਰਲੀਆਂ ਕੰਧਾਂ ਨੇ ਘਰ ਦੀਆਂ ਸਾਰੀਆਂ, ਇਹ ਜ਼ਿਆਦਾਤਰ ਉੱਤੇ ਪਾਈ ਜਾਂਦੀ ਹੈ ਜੀ।
ਹਾਂਜੀ, ਠੀਕ ਹੈ। ਨੇੜਿਓਂ ਦਿਖਾਓ ਮਾੜੀ ਜੀ, ਮੈਂ ਤੁਹਾਨੂੰ ਦਿਖਾਦਾ।
ਤੇ ਹਾਂਜੀ,
ਇਹ ਜੀ ਰੂੰ ਜੀ ਹੁੰਦੀ ਹੈ ਜੀ ਇਹ ਤੇ ਗੁੱਦ ਜੀ, ਤੇ ਇਹ ਟੈਂਪਰੇਚਰ ਨੂੰ ਕੰਟਰੋਲ ਕਰਦੀ ਹੈ ਜੀ ਹਨਾ।
ਗੁੱਦ ਜੀ, ਹਾਂਜੀ ਹਾਂਜੀ, ਟੈਂਪਰੇਚਰ ਨੂੰ ਕੰਟਰੋਲ ਕਰਦੀ, ਕੁਝ ਆਵਾਜ਼ ਦਾ ਵੀ ਫਰਕ ਪੈਂਦਾ ਜੀ, ਤੇ ਬਾਹਰੋਂ ਰੌਲਾ ਰੱਪਾ ਘੱਟ ਆਉਂਦਾ ਜੀ ਉਸ ਚੀਜ਼ ਨਾਲ।
ਠੀਕ ਹੈ, ਬਾਹਰੋਂ ਸਾਊਂਡ ਨਹੀਂ ਆਉਂਦਾ। ਠੀਕ ਹੈ।
ਜੀ ਜੀ,
ਤੇ ਆਹ ਜਿਹੜੀ ਛੱਤ ਦੇ ਵਿਚਾਲੇ ਆਹ ਕੀ ਪਾਇਆ ਜੀ ਬਾਈ ਜੀ ਤੁਸੀਂ? ਆਹ ਜਿਵੇਂ ਆਹ ਪਲਾਈ ਦੇ ਵਿਚਾਲੇ ਆਹ ਚੀਜ਼।
ਜਿਹੜੀ ਆਹ ਚੀਜ਼ ਕਹਿੰਦੇ ਜਿਹੜੇ ਆ ਇਹ ਆਹ ਵਾਲੀ ਚੀਜ਼, ਇਹ ਭਾਈ ਜਿੱਥੇ ਜੋੜ ਹੁੰਦਾ ਛੱਤ ਦਾ ਇਹਦੇ ਪਲਾਈ ਦਾ, ਉਹ ਦੇਖੋਗੇ ਨਾ ਤੁਸੀਂ ਉੱਥੇ ਇਹ ਜੋੜ ਲਈ ਪਾਈ ਗਈ ਹੈ।
ਹਾਂ, ਨਾ ਨਾ, ਆਹ ਰੈੱਡ ਜਾ। ਹਾਂਜੀ ਹਾਂਜੀ।
ਦੂਜੀ ਪਲਾਈ 'ਚ ਵੀ ਇੱਕ ਇਦਾਂ ਦਾ ਹੀ ਕੱਟ ਆ, ਉਹ ਜਦੋਂ ਜੁੜਦੀ ਆ ਉਹ ਫਿਰ ਜਦੋਂ ਕੋਈ ਉੱਪਰ ਤੁਰਦਾ ਜਾਂ ਕੁਛ ਆ ਫਿਰ ਆਵਾਜ਼ ਨਹੀਂ ਆਉਂਦੀ, ਨਾਲੇ ਜੁੜ ਸਹੀ ਜਾਂਦੀ ਆ।
ਅੱਛਾ, ਆਟੋਮੈਟਿਕ ਪਹਿਲੀ। ਠੀਕ ਹੈ ਜੀ। ਹਾਂਜੀ, ਮਤਲਬ ਠੀਕ ਹੈ, ਠੀਕ ਹੈ।
ਜੁਆਇੰਟਰ ਕਹਿੰਦੇ ਜੀ ਇਹਨੂੰ।
ਤੇ ਆਹ ਜਿਹੜਾ ਅੱਗੇ ਲਾਇਆ ਜੀ, ਇਹ ਪਾਣੀ ਤੋਂ?
ਹਾਂਜੀ, ਇਹ ਇਹਦੇ ਨਾਲ ਲੱਗਣਾ ਜੀ ਗਟਰ ਪਰਨਾਲਾ ਜਿਹੜਾ ਆਪਾਂ ਕਹਿੰਦੇ ਆ, ਉਹਦੇ ਚੋਂ ਪੈਪ ਕੱਢ ਕੇ ਫਿਰ ਥੱਲੇ ਦੀ ਜਾਣੇ ਨੇ, ਫਿਰ ਉਹਦੇ ਵਿੱਚ ਦੀ ਪਾਣੀ ਜਾਣਾ ਆ,
ਅੱਛਾ ਜੀ। ਹਾਂ, ਪਰ ਜਦੋਂ ਮਤਲਬ ਮੀਂਹ ਆਊਗਾ, ਮੀਂਹ ਵਾਲਾ ਇਹਦੇ ਵਿੱਚ ਦੀ ਤੁਰ ਕੇ ਪਾਣੀ ਫਿਰ ਆਪੇ ਥੱਲੇ ਚੱਲ ਜਾਊਗਾ।
ਥੱਲੇ ਚੱਲ ਜੂਗਾ ਜੀ। ਬਿਲਕੁਲ, ਉਹ ਵੀ ਪੈਪ ਪਾਉਂਦੇ ਜੀ, ਫਿਰ ਪੈਪ ਪਾ ਕੇ ਥੱਲੇ ਵੀ ਪੈਪ ਦਿੱਤੇ ਹੁੰਦੇ ਆ, ਉਹਦੇ ਨਾਲ ਕਨੈਕਟ ਕਰ ਦਿੰਦੇ ਆ, ਫਿਰ ਉਹ ਪਾਣੀ ਵਿੱਚ ਦੀ ਚੱਲ ਜਾਂਦਾ ਉਹਦੇ।
ਠੀਕ ਹੈ। ਹਾਂ ਹਾਂ। ਚਲੋ ਜੀ, ਆਪਾਂ ਹੁਣ ਅੱਗੇ ਅੱਗੇ ਚੱਲਦੇ ਹਾਂ, ਨਾਲ ਤੁਹਾਨੂੰ ਦਿਖਾਉਂਦੇ ਹਾਂ। ਸੋ ਐਵੇਂ ਬਣਦੇ ਆ ਜੀ ਘਰ। ਬਾਈ ਇੱਥੇ ਕਿੰਨੇ ਟਾਈਮ 'ਚ ਪੈ ਜਾਂਦਾ ਘਰ?
ਇੱਥੇ ਬਾਈ ਜੀ ਹੁਣ ਇਹੋ ਜਿਹੇ ਘਰ ਆ ਜਿਹੜੇ, ਇਹ ਕਹਿ ਲਓ ਕਿ ਤੁਹਾਡਾ ਸਾਲ ਦੇ ਗੇੜ 'ਚ ਪੈ ਜਾਂਦੇ ਜੀ ਜ਼ਿਆਦਾਤਰ।
ਹਾਂ, ਇੱਥੇ ਬਾਈ ਮੈਨੂੰ ਲੱਗਦਾ ਕੋਈ ਲੋਕਾਂ ਕੋਲੇ ਪੈਸਾ ਪੂਸਾ ਵੀ ਹੈ ਜਾਂ ਕਿਸ਼ਤਾਂ ਕੁਸ਼ਤਾਂ ਕੀਤੀਆਂ ਹੁੰਦੀਆਂ। ਇੰਡੀਆ ਦਾ ਤਿੰਨ ਤਿੰਨ ਸਾਲ ਆ ਜਾਂਦੇ ਘਰ ਪਾਉਣ ਆਪਣੇ।
ਇੱਥੇ ਬਾਈ ਜੀ ਹੈ ਹੀ ਘਰ ਹੈ ਹੀ ਬੈਂਕ ਵਾਲਿਆਂ ਦੇ ਜੀ, ਤਿੰਨ ਮਹੀਨੇ ਬੰਦੇ ਦਾ ਨਹੀਂ ਹੈਗਾ ਬੈਂਕ ਦੇ ਜੀ ਇਹ ਤਾਂ।
ਬੰਦੇ ਬੰਦੇ ਦਾ ਨਹੀਂ ਹੈਗਾ। ਠੀਕ ਹੈ ਜੀ। ਨਹੀਂ ਨਹੀਂ, ਇਹ ਇਹ ਸਾਰੀ ਉਮਰ ਰਹਿੰਦਾ ਵੀ ਉਹਨਾਂ ਦੀ ਹੈ ਜੀ।
ਹਾਂਜੀ, ਉਹਨਾਂ ਦਾ ਹੀ ਹੈ ਜੀ, ਉਹਨਾਂ ਦਾ ਹੀ।
ਹਾਂਜੀ, ਤੇ ਸਾਰੀ ਉਮਰ ਰਹਿੰਦਾ ਵੀ ਮੈਨੂੰ ਲੱਗਦਾ ਉਹਨਾਂ ਦੀ ਹੈ ਹਨਾ। ਤੇ ਮੈਂ ਤੁਹਾਨੂੰ ਜੀ ਇੱਥੇ ਨਾ ਨਾਲ ਗੱਲ ਦੱਸਦਾ, ਬਾਈ ਦੀ ਗੱਲ ਚੱਲ ਰਹੀ ਹੈ ਵੀ ਕਹਿੰਦੇ ਆ ਨਾ ਬਾਹਰ ਸੁਣਦੇ ਹੁੰਦੇ ਸੀਗੇ ਵੀ ਬੰਦਾ ਸਾਰੀ ਉਮਰ ਕਿਸ਼ਤਾਂ ਮੋੜਦਾ ਮਰ ਜਾਂਦਾ, ਵੀ ਲੱਕ ਟੁੱਟ ਜਾਂਦਾ ਬੰਦੇ ਦਾ ਵੀ ਕਿ ਇੱਥੇ ਕਿਸ਼ਤਾਂ ਮੋੜਦਾ, ਕਿਉਂਕਿ ਇੱਥੇ ਜਿਵੇਂ ਬਾਈ ਨੇ ਦੱਸਿਆ ਬੈਂਕ ਵਾਲਿਆਂ ਦਾ ਘਰ ਹੈ, ਬੈਂਕ ਦੀ ਰਹਿੰਦਾ ਜੀ, ਤੇ ਬੰਦੇ ਦਾ ਤਾਂ ਹੁੰਦਾ ਹੀ ਨਹੀਂ ਹੈਗਾ, ਬੰਦੇ ਨੇ ਤਾਂ ਕਿਸ਼ਤਾਂ ਹੀ ਮੋੜਨੀਆਂ ਸਾਰੀ ਉਮਰ ਭਰ ਚੱਲਦਾ ਰਹਿੰਦਾ ਹੈ ਨਾ।
ਬਿਲਕੁਲ ਬਿਲਕੁਲ,
ਤੇ ਉਹ ਬੰਦਾ ਪਹਿਲਾਂ ਤਾਂ ਬਾਹਰ ਕਮਾਈਆਂ ਪ੍ਰਦੇਸ਼ਾਂ 'ਚ ਕਿੰਨੀਆਂ ਔਖੀ ਹੈ ਹਨਾ, ਕਮਾਈਆਂ ਤੋਂ ਬਾਅਦ ਫਿਰ ਘਰ ਵੀ ਬਣਾਉਣੇ ਜੀ ਬਾਹਲੇ ਔਖੇ ਆ ਹਨਾ। ਬੰਦੇ ਨੂੰ ਲੱਗਦਾ ਵੀ ਸੌਖਾ, ਜਿੰਨਾ ਇਹ ਸਾਲ 'ਚ ਸੌਖਾ ਬਣ ਜਾਂਦਾ ਤੇ ਕਿਸ਼ਤਾਂ ਮੋੜਨ ਨੂੰ ਤੀਹ ਸਾਲ ਲੱਗਦੇ, ਕਿਸ਼ਤਾਂ ਮੋੜਨ ਨੂੰ ਤੀਹ ਸਾਲ ਲੱਗਦੇ ਆ ਜੀ।
ਓਨਾ ਹੀ ਔਖਾ ਹੁੰਦਾ ਜੀ ਹੁਣ। ਜੀ ਜੀ ਬਿਲਕੁਲ।
ਤੇ ਚਲੋ ਜੀ
ਅੰਦਰ ਦੇਖਣਾ ਤੁਸੀਂ?
ਅੰਦਰੋਂ ਦੇਖ ਲੈਣਾ ਬਾਈ ਜੀ ਕਿਵੇਂ ਦਿਖਾ ਦਿਓ ਕੀ ਕੀ ਆ, ਨਾਲ ਨਾਲ ਆਪਣੇ ਦੇਖਣ ਵਾਲੇ ਦੇਖ ਲੈਣਗੇ।
ਆ ਜਾਓ ਆ ਜਾਓ।
ਜਾਂ ਪਹਿਲੇ ਚ ਦੇਖ ਲਓ ਜਿੱਥੇ ਲੰਚ ਕੀਤਾ ਜੀ।
ਇੰਨੇ ਇੰਨੇ ਬੰਦੇ ਲੱਗੇ ਹੁੰਦੇ ਆ। ਇਹ ਬਾਈ ਜੀ ਹਰੇਕ ਦੀ ਜਿਵੇਂ ਹੁਣ ਹਰੇਕ ਕੰਮ ਦੀ ਬਸ ਟੀਮ ਹੁੰਦੀ ਆ ਅਲੱਗ ਹਨਾ, ਐ ਹੁੰਦੀ ਹੈ ਜੀ ਜੌਬ।
ਹਾਂਜੀ ਜੀ ਬਾਈ,
ਦੇਖੋ ਆ ਬਾਈ ਹੁਣਾਂ ਨੇ ਕਿੰਨੀਆਂ ਆਪਣੇ ਕਾਰਗੋ ਇੰਡੀਆ ਚ ਪਾ ਲੈਂਦੇ ਨੇ ਵੀ ਕਾਰਗੋ ਲੈਣੀ ਹੈ, ਮੈਂ ਕਾਰਗੋ ਪਾਉਣੀ ਹੈ, ਪਰ ਕਾਰਗੋ ਕੰਮ ਐ ਦਿੰਦੀ ਇੱਥੇ ਹੈ। ਸਹੀ ਹੈ ਹਾਂ, ਇਹਨੂੰ ਹਾਈ ਵੈਸਟ ਬੋਲਦੇ ਵੈਸੇ।
ਇਹ ਸਾਰਾ ਕੁਝ ਇਹੀ ਕਮਾ ਕੇ ਦਿੰਦੀ ਹੈ ਜੀ।
ਜੇਬ ਇਹੀ ਕਮਾ ਕੇ ਦਿੰਦੀ ਹੈ,
ਹਾਂਜੀ ਹਾਂਜੀ,
ਸਾਰਾ ਟੰਗਿਆ ਗੰਢਾਂ ਟੰਗ ਆਉਣੀਆਂ ਹੋਰ ਵੀ।
ਜੇਬਾਂ 'ਚ ਟੂਲ ਹੈ ਐ ਲਮਕਦੇ ਰਹਿੰਦੇ ਆ।
ਜਿੰਨਾ ਟੂਲ ਆ ਸਾਰਾ ਇਹਦੇ ਨਾਲ ਟੰਗ ਲੈਣਾ ਜੀ। ਹਾਂਜੀ,
ਚਲੋ ਗੁੱਡ ਆ ਬਾਈ ਜੀ। ਬਾਈ ਇੱਧਰਲੇ ਪਾਸੇ ਕੀ ਸੀਗਾ ਆ? ਆਹਾ
ਇੱਧਰ ਬਾਈ ਜੀ, ਇੱਧਰ ਵੀ ਉਹਦੇ ਵਾਂਗੂ ਜਿੱਦਾਂ ਇਹ ਪੇਪਰ ਲੱਗਦਾ ਜੀ, ਇਹਨੂੰ ਬਿਲਡਿੰਗ ਰੈਪ ਕਹਿ ਦਿੰਦੇ ਆ ਜੀ।
ਹਾਂਜੀ ਠੀਕ ਹੈ, ਇਹਨੂੰ ਠੀਕ ਹੈ।
ਹਾਂਜੀ, ਤੇ ਇਹ ਹੁੰਦਾ ਜੀ ਬਾਹਰ ਜੇ ਕਿਤੇ ਮੀਂਹ ਕਣੀ ਆਵੇ।
ਇਹਦੇ ਹੁਣ ਬਾਈ ਬਾਹਰਲੇ ਪਾਸੇ ਜਿਵੇਂ ਹੁਣ ਇਹਦੇ ਅੰਦਰੋਂ ਸਟਰਕਚਰ ਸੀ, ਇਹਦੇ ਪਲਾਈਓ ਲਾਉਂਗੇ ਬਾਹਰਲੇ ਪਾਸੇ, ਇਹਦੇ ਕੀ ਲਾਉਂਗੇ?
ਨਹੀਂ ਨਹੀਂ, ਪਲਾਈ ਨਹੀਂ ਜੀ, ਕਈ ਜਗ੍ਹਾ ਲੱਗਦੀ ਹੈ ਇੱਥੇ ਵੈਦਰ ਬੋਰਡ ਲੱਕੜ ਦਾ ਹੁੰਦਾ ਉਹ ਵੀ, ਤੇ ਕਈ ਜਗ੍ਹਾ ਲੱਗਦਾ ਇੱਟਾਂ ਲੱਗਦੀਆਂ ਨੇ, ਤੇ ਉਹ ਵੱਖਰਾ, ਕਈ ਜਗ੍ਹਾ ਪਲਾਸਟਰ ਵੀ ਕਰ ਦਿੰਦੇ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ।
ਉਹ
ਉਹ ਸਾਹਮਣੇ ਵਾਲੇ ਘਰ ਤੇ ਕਰੋ, ਜਿਹੜਾ ਵਾਈਟ ਆ ਉਹ ਵੈਦਰ ਬੋਰਡ ਆ, ਦੂਜੀ ਇੱਟ ਲੱਗੀ ਹੋਈ।
ਉਹ ਦੇਖੋ ਜੀ ਉਹ।
ਜਿਹੜਾ ਉਹਦੇ ਵੀ ਅੰਦਰ ਸੇਮ ਹੈ, ਅੰਦਰੋਂ ਸੇਮ ਲੱਕੜ ਹੈ, ਬਾਹਰਲੇ ਪਾਸੇ ਆਏ ਹੈ, ਬਾਹਰੋਂ ਇਦਾਂ ਇਦਾਂ ਦਾ ਬਣ ਜੂ।
ਹਾਂਜੀ, ਸੇਮ ਚੀਜ਼ ਹੈ ਜੀ, ਡਿੱਟੋ ਉਹੀ ਚੀਜ਼ ਹੈ ਜੀ। ਜੀ ਜੀ ਹਾਂਜੀ।
ਤੇ ਆਹ ਕੰਪਲੀਟ ਆ ਹੁਣ ਛੱਤ ਆਹ?
ਨਹੀਂ ਬਾਈ ਜੀ, ਹਜੇ ਉੱਪਰ ਪੈਣੀ ਆ ਉਹ ਜਿਹੜੀ ਉਹ ਸ਼ਿੰਗਲਸ ਤੁਹਾਨੂੰ ਮੈਂ ਦੱਸਦਾ ਸੀਗਾ।
ਅੱਛਾ, ਸ਼ਿੰਗਲ ਤੇ ਪੈਣੀ ਹੈ,
ਹਾਂਜੀ, ਇਹ ਹੁਣ ਇੰਡੀਆ ਵੀ ਕੰਮ ਸ਼ੁਰੂ ਕਰਤਾ ਸ਼ਿੰਗਲਸ ਵਾਲਾ।
ਠੀਕ ਹੈ।
ਇੱਕ ਜਗ੍ਹਾ ਮੈਂ ਦੇਖਦਾ ਸੀ, ਸ਼ਾਇਦ ਮਾਲਵੇ 'ਚ ਕਿਤੇ ਦੱਸਦੇ ਸੀਗੇ, ਤੇ ਉੱਥੇ ਕਹਿੰਦੇ ਕਿ ਸੋਹਣੀ ਲੱਗਦੀ ਚੀਜ਼ ਉਹ।
ਹਾਂਜੀ, ਆ ਇੰਡੀਆ 'ਚ ਵੀ ਹੁਣ ਬਾਹਰਲੀ ਟੈਕਨੀਕ ਸਾਰੀ ਆਉਣ ਲੱਗ ਗਈ, ਸਾਰਾ ਕੁਝ ਹੁਣ।
ਮੈਂ ਕਹਿੰਦਾ ਜੀ ਇੰਡੀਆ ਸਾਨੂੰ ਗਾਂਹ ਲੰਘ ਗਿਆ ਜੀ।
ਹਾਂ, ਜਿੰਨਾ ਲੋਕ ਇੰਡੀਆ ਨੂੰ ਪਿੱਛੇ ਕਹਿੰਦੇ ਸੀ ਉਨੇ ਹੀ ਗਾਂਹ ਲੰਘ ਗਿਆ ਇੰਡੀਆ ਸਾਰਾ ਕੁਝ।
ਨਾ ਨਾ, ਹੁਣ ਤਾਂ ਬਹੁਤ ਅੱਗੇ।
ਹਾਂਜੀ, ਤੇ ਆਹ ਦੇਖੋ ਜੀ, ਤੇ ਇਹ ਹੁਣ ਆਲਮੋਸਟ ਕੰਪਲੀਟ ਹੈ ਹਨਾ।
ਹਾਂਜੀ ਜੀ ਹਾਂਜੀ
ਚਲੋ ਜੀ ਅੱਗੇ ਚਲੋ। ਉਹ ਬਾਈ ਫਿੱਟ ਵੀ ਕਰੀ ਜਾਂਦੇ ਹਨਾ।
ਹਾਂਜੀ ਹਾਂਜੀ, ਉਹ ਆਹੀ ਚੀਜ਼ ਲਾ ਰਹੇ ਜੀ, ਇਹਦੇ ਨਾਲ ਫਿਰ ਗਟਰ ਲੱਗਦਾ।
ਅੱਛਾ ਆਹ ਲਾ ਰਹੇ ਆ। ਤੇ ਬਾਈ ਹਰੇਕ ਦੀ ਇਹਦੀ ਟੀਮ ਹੁੰਦੀ ਹੋਣੀ।
ਹਾਂਜੀ, ਹਰ ਇੱਕ ਦੀ ਵੱਖਰੀ ਹੈ ਜੀ। ਆ ਰੂਫ ਵਾਲਿਆਂ ਦੀ ਵੱਖਰੀ ਬਾਈ ਹੁਣੀ ਰੂਫ ਕਰਦੇ ਪਏ ਆ, ਤੇ ਆ ਜਿਹੜੀ ਆਹ ਮੈਟਲ ਟਾਈਲ ਜਿਹੜਾ ਆਹ ਗਟਰ ਲਾ ਰਹੇ ਫੇਸ਼ੀਆ, ਇਹਦੀ ਟੀਮ ਵੱਖਰੀ ਆ, ਤੇ ਹਰ ਇੱਕ ਚੀਜ਼ ਦੀ ਇੱਟਾਂ ਵਾਲਿਆਂ ਦੀ ਵੱਖਰੀ ਹੁੰਦੀ ਹੈ ਜੀ, ਤੇ ਹਰ ਇੱਕ ਕੰਮ ਵੰਡ ਵੰਡ ਕੇ ਇਦਾਂ ਕਰੀਦੇ ਜੀ।
ਹਾਂ, ਹੂੰ ਹੂੰ। ਤੇ ਅਗਲੇ ਪਾਸੇ ਚੱਲਦੇ ਆ, ਉਹ ਬਾਈ ਦਾ ਕੰਮ ਦਿਖਾਉਣੇ ਆ ਕਿਵੇਂ ਕਰਦੇ ਆ।
ਹਾਂਜੀ, ਆ ਜਾਓ ਆ ਜਾਓ।
ਇੰਨੀ ਇੰਨੀ ਉੱਚੀ ਚੜ੍ਹ ਕੇ ਯਾਰ ਕੰਮ ਕਰਨੇ ਪੈਂਦੇ ਨੇ, ਦੇਖ ਲਓ ਕਿੰਨੀ ਉੱਚੀ ਆ ਗਈ।
ਅੱਛਾ, ਇਹਨੂੰ ਬਾਅਦ ਚੋਂ ਵੱਢ ਦੇਣਾ ਬਾਈ?
ਇਹ ਹਾਂਜੀ, ਜਿਹੜਾ ਵੱਧ ਹੁੰਦਾ ਆ ਇਹਨੂੰ ਫਿਰ ਕੱਟ ਦਿੰਦੇ ਜੀ ਬਾਅਦ ਚੋਂ।
ਹੂੰ, ਅੱਛਾ, ਇਹਨੂੰ ਕੱਟ ਦਿੰਦੇ ਆ।
ਜੀ ਜੀ,
ਲੈ ਮੈਂ ਤੁਹਾਨੂੰ ਆ ਥੋੜਾ ਜਿਹਾ ਨਾਲ ਨਿਊਜ਼ੀਲੈਂਡ ਦਿਖਾਦਾ ਜੀ ਇੱਥੋਂ। ਤੇ ਆਹ ਹੈ ਜੀ ਨਿਊਜ਼ੀਲੈਂਡ, ਤੇ ਉਹ ਸਾਰੇ ਘਰ-ਬਾਰ ਦੇਖੋ, ਤੇ ਕੁਛ ਇਹੋ ਜਿਹਾ ਆਹ ਨਵਾਂ ਆਪਣਾ ਘਰ ਇੱਕ ਸਿੰਗਲ ਹੀ ਬਣੀ ਜਾਂਦਾ। ਵੈਸੇ ਹੁਣ ਨਾ ਘਰ ਛੋਟੇ ਬਣਾਉਣ ਲੱਗੇ, ਪਹਿਲਾਂ ਵੀ ਤੁਹਾਨੂੰ ਦੱਸਦੇ ਆਏ ਆ ਇੱਕ ਦੋ ਵਲੌਗ 'ਚ ਹਨਾ। ਤੇ ਪੁਰਾਣੇ ਘਰ ਆ ਜੀ ਜਿਹੜੇ ਬਹੁਤ ਖੁੱਲੇ ਖੁੱਲੇ ਆ, ਤੇ ਬਹੁਤ ਘਰ ਬਹੁਤ ਛੋਟਾ ਹੁੰਦਾ ਸੀ, ਪਰ ਲੋਟ ਜਿਹੜਾ ਉਹ ਬਹੁਤ ਵੱਡਾ ਹੁੰਦਾ ਸੀਗਾ ਹਨਾ।
ਵੱਡਾ ਹੁੰਦਾ ਸੀ ਜੀ।
ਹੁਣ ਵਸੋਂ ਕਰਕੇ ਲਾ ਲਓ, ਹੋਰ ਲਾ ਲਓ, ਮਤਲਬ।
ਵਸੋਂ ਕਰਕੇ ਜੀ ਕੁਛ ਲੈਂਡ ਮਹਿੰਗੀ ਹੋ ਗਈ ਆ, ਲੋਟ ਮਹਿੰਗਾ ਹੋ ਗਿਆ, ਹੁਣ ਇੱਕ ਘਰ ਬਣਾ ਕੇ ਉੱਥੇ ਸਰਦਾ ਨਹੀਂਗਾ ਜੀ, ਲੋੜ ਹੋ ਗਈ ਇਸ ਚੀਜ਼ ਦੀ।
ਹਾਂਜੀ ਹਾਂਜੀ ਹਾਂਜੀ। ਤੇ ਉਹ ਬਾਈ ਕਿਵੇਂ ਚੜਿਆ ਉਹ ਉੱਪਰ?
ਆਹ ਬਾਈ ਜੀ ਆਹ ਦੇਖੋ, ਇੱਥੋਂ ਪੌੜੀ ਲੱਗੀ ਹੈ ਜੀ, ਇੱਥੇ ਦੀ ਉਹਨੇ ਤਾਂ ਦੀ ਜਾਣਾ ਆ, ਫਿਰ ਉੱਥੇ ਖੁੱਲਿਆ ਜਾਣਾ।
ਅੱਛਾ ਅੱਛਾ, ਤੇ ਉਹ ਉਧਰ ਆਪਣੇ ਇੱਕ ਸਰਦਾਰ ਆਪਣੇ ਉੱਪਰ ਤੁਰੇ ਫਿਰਦੇ ਆ।
ਉਹ ਵੀ ਬਾਈ ਜੀ ਹਰ ਪੌੜੀਆਂ ਲੱਗੀਆਂ ਨੇ।
ਅੱਛਾ, ਪੌੜੀਆਂ ਤੋਂ ਉੱਪਰ ਜਾ ਸਕਦੇ ਹਾਂ।
ਹਾਂਜੀ, ਪੌੜੀਆਂ ਤੋਂ ਉੱਤੇ ਦੀ ਜਾ ਹੋ ਜਾਂਦਾ ਜੀ।
ਚਲੋ ਅੰਦਰਲੇ ਪਾਸੇ ਦੇਖਦੇ ਹਾਂ ਜੀ ਆਪਾਂ ਕਿੱਦਾਂ ਹੁਣ।
ਹਾਂਜੀ
ਹੋਰ ਜੀ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਹੋ ਤੁਸੀਂ? ਕਿਉਂ ਬਾਪੂ ਜੀ ਚੜ੍ਹਦੀ ਕਲਾ ਚ?
ਬਿਲਕੁਲ ਠੀਕ ਆ, ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ ਆ, ਬਿਲਕੁਲ।
ਚਲੋ ਉਹ ਫਿਰਦਾ ਸੀ ਬਾਈ ਮੁੰਡਾ, ਉਹਨੂੰ ਕਹਿੰਦਾ ਸੀ ਮੈਂ ਕਿੱਥੋਂ ਦੀ ਗਿਆ। ਮੈਂ ਕਿਹਾ
ਹਾਂਜੀ ਬਾਈ, ਉਹ ਪੌੜੀਆਂ ਲੱਗੀਆਂ ਹੁੰਦੀਆਂ ਨੇ।
ਲੈ ਮੈਂ ਇੱਧਰ ਦੀ ਦਿਖਾ ਦਾਂ ਯਾਰ ਕੰਮ।
ਆਹ ਦੇਖੋ ਜੀ, ਇੱਧਰ ਇੱਧਰ ਦੇ ਉੱਪਰ ਜਾ ਹੋ ਜਾਂਦਾ ਇੱਥੋਂ ਪੈਰ ਧਰ ਕੇ ਨਾ।
ਹਾਂਜੀ, ਫੱਟੇ ਫੱਟੇ ਉੱਠਦੇ ਤਾਂ ਨਹੀਂ ਇਹ?
ਨਹੀਂ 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 ਉੱਠਦੇ ਨਹੀਂ ਜੀ।
ਓ ਹੋ ਹੋ,
ਹਾਂਜੀ,
ਲਓ ਜੀ ਜਮਾ ਉੱਪਰ ਆ ਗਏ ਹੁਣ। ਆਹ ਫਿਰਦੇ ਜੀ ਆਪਣੇ ਬੰਦੇ ਸਿਖਰਾਂ ਤੇ, ਦੇਖੋ ਐ ਹੁੰਦਾ ਕੰਮ। ਔਖਾ ਬਾਈ ਕੰਮ ਕਰ ਹਨਾ।
ਸਾਰੇ ਕੰਮ ਔਖਾ ਬਾਈ ਜੀ, ਕੰਮ ਕਿਹੜਾ ਸੌਖਾ।
ਮੈਨੂੰ ਐ ਲੱਗਦਾ ਜਿਵੇਂ ਹਜੇ ਤਾਂ ਕੁਛ ਵੀ ਨਹੀਂ, ਹਜੇ ਤਾਂ ਨਵੰਬਰ ਦਾ ਮਹੀਨਾ, ਦਸੰਬਰ ਜਨਵਰੀ ਚ ਬਹੁਤ ਤਿੱਖੀਆਂ ਧੁੱਪਾਂ ਹੋਣਗੀਆਂ ਹਨਾ, ਉਦੋਂ ਤਾਂ ਬਾਹਲਾ ਔਖਾ।
ਹਾਂਜੀ, ਧੁੱਪ ਬਹੁਤ ਤਿੱਖੀ ਹੁੰਦੀ ਹੈ। ਹਾਂਜੀ ਹਾਂਜੀ ਜੀ ਜੀ।
ਚਲੋ ਅੰਦਰਲੇ ਪਾਸੇ ਦੇਖ ਲੈਂਦੇ ਹਾਂ, ਮਿਹਨਤਾਂ ਬਹੁਤ ਹੈ। ਇੱਥੋਂ ਬਾਈ ਸਿੱਧਾ ਥੱਲੇ ਬੰਦਾ।
ਇੱਧਰ ਦੀ ਇੱਧਰ ਦੀ ਹੁਣ ਆਮ ਕਰਕੇ ਬੰਦਾ ਨਿਕਲਦਾ ਨਹੀਂ ਇਹਦੇ ਚੋਂ, ਇੰਨੀ ਵਿੱਥ ਨਹੀਂ ਹੈਗੀ।
ਠੀਕ ਹੈ ਠੀਕ ਹੈ
ਇਹ ਵੀ ਰੱਖੀ ਹੁੰਦੀ ਉਹਨਾਂ ਨੇ ਕਿ ਵਿੱਚ ਬੰਦਾ ਵਿੱਚ ਦੀ ਨਾ ਵਗ ਜੇ।
ਠੀਕ ਹੈ।
ਇਹ ਚੀਜ਼ਾਂ ਦਾ ਸਾਰੀਆਂ ਤੇ ਧਿਆਨ ਰੱਖਿਆ ਜਾਂਦਾ ਜੀ,
ਮੈਂ ਤੁਹਾਨੂੰ ਇੱਥੇ ਦਿਖਾ ਦਾਂ ਜੀ, ਮੈਂ ਇਹ ਚੀਜ਼ ਦੀ ਗੱਲ ਕਰਦਾ ਜਿੱਥੇ ਅਸੀਂ ਖੜੇ ਆ ਨਾ ਹੁਣ, ਇਹ ਇੱਥੋਂ ਬੰਦਾ ਸਿੱਧਾ ਥੱਲੇ ਖੂਹ ਦੇਣੇ, ਸਿੱਧਾ ਨੀਵਾਂ ਹੈਗਾ। ਅੱਛਾ, ਇਹਦਾ ਧਿਆਨ ਰੱਖਿਆ ਜਾਂਦਾ ਪੂਰਾ।
ਹਰ ਚੀਜ਼ ਦਾ ਹੀ ਧਿਆਨ ਰੱਖਿਆ ਜਾਂਦਾ ਜੀ, ਕਿਸੇ ਸੱਟ ਫੇਟ ਨਾ ਲੱਗੇ ਕਿਸੇ ਦੇ ਵੀ।
ਚਲੋ ਜੀ, ਸੇਫਟੀ ਮਸਟ ਹੈ ਜੀ ਬਾਹਰਲੇ ਮੁਲਕਾਂ 'ਚ। ਚਲੋ ਆਜੋ ਚੱਲਦੇ।
ਇਸ ਤੋਂ ਧਿਆਨ ਨਾਲ ਪੈਰ ਐਂਡ ਤੇ ਨਾ ਰੱਖਿਓ ਜੀ।
ਨਾ ਨਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਈ। ਅੰਦਰ ਅੰਦਰ ਕੀ ਕੁਛ ਹੈ ਬਾਈ, ਦੇਖਣ ਵਾਲਾ ਕੀ ਹੈ?
ਅੰਦਰ ਬਾਈ ਜੀ ਕਮਰੇ ਨੇ, ਜਿੱਦਾਂ ਜੋ ਕੁਛ ਅੰਦਰ ਬਣਿਆ ਆ, ਥੱਲੇ ਤੁਹਾਨੂੰ ਪਤਾ ਨਹੀਂ ਲੱਗਦਾ, ਇੱਥੇ ਥੋੜਾ ਈਜ਼ੀਲੀ ਪਤਾ ਲੱਗ ਜਾਂਦਾ ਆ ਕੀ ਕੁਛ ਚੱਲਦਾ ਪਿਆ ਜੀ।
ਠੀਕ ਹੈ, ਅੱਛਾ ਠੀਕ ਹੈ।
ਹਾਂਜੀ,
ਚਲੋ ਆਹ ਆ ਗਿਆ ਜੀ ਜਾਲ ਜਿਹੜਾ ਆਪਾਂ ਨੂੰ ਦਿਖਦਾ ਸੀ ਨਾ ਥੱਲੋਂ ਆਪਾਂ ਨੂੰ ਪਹਿਲਾਂ, ਤੇ ਆਹ ਜਾਲ ਹੈ ਜੀ, ਇਹ ਇਦਾਂ ਪਾਇਆ ਹੋਇਆ ਦੇਖੋ। ਅੱਛਾ, ਉੱਪਰ ਜਿਹੜਾ ਬੰਦਾ ਛੱਤ ਤੇ ਕੰਮ ਕਰਦਾ ਵੀ ਉਹ ਨਾ ਡਿੱਗ ਜੇ ਇਹ 'ਚ।
ਹਾਂਜੀ, ਕਿਉਂਕਿ ਪਲਾਈਆਂ ਤੋਂ ਪਹਿਲਾਂ ਹੋਰ ਕੰਮ ਬੜਾ ਹੁੰਦਾ ਨੇ ਜੀ।
ਹਾਂਜੀ,
ਪਲਾਈ ਵੀ ਉਹਨਾਂ ਨੇ ਇੱਕ ਇੱਕ ਕਰਕੇ ਪਾਉਣੀ ਆ, ਇਹ ਨਾ ਹੋਵੇ ਕਿ ਇੱਕ ਪਾਉਂਦੇ ਆ ਦੂਜੇ ਪਾਉਣ ਲੱਗਿਆ ਵਿੱਚ ਥੱਲੇ ਦੀ ਨਾ ਡਿੱਗ ਜੇ ਕਿਤੇ ਉਹ ਉਸ ਤੋਂ।
ਠੀਕ ਹੈ, ਠੀਕ ਹੈ। ਇੱਥੋਂ ਹਾਂ, ਇੱਥੋਂ ਥੋੜਾ ਥੋੜਾ ਪਤਾ ਲੱਗਦਾ ਵੀ ਕਿੱਧਰ ਕਮਰਾ ਹੈ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਆਹ ਤਾਂ ਵੈਸੇ ਇੱਧਰ ਨੂੰ ਇੱਧਰ ਆ ਰੂਮ ਆ ਗਿਆ ਅੱਗੇ ਹਨਾ।
ਹਾਂਜੀ, ਉਹ ਕਮਰਾ ਜੀ, ਨਾਲ ਉਹਦੇ ਅਟੈਚ ਬਾਥਰੂਮ ਆ ਤੇ ਇਦਾਂ ਬਣਦਾ ਜੀ।
ਠੀਕ ਹੈ। ਤੇ ਜਿਵੇਂ ਬਾਥਰੂਮ ਵਗੈਰਾ ਦਾ ਉਹ ਤਾਂ ਸਾਰਾ ਕੰਮ ਬਾਅਦ ਚੋਂ ਹੋਣਾ, ਜਿਵੇਂ ਆਪਣੇ ਇੰਡੀਆ 'ਚ ਤਾਂ ਪਾਈਪਾਂ ਪੂਪਾਂ ਪਹਿਲਾਂ ਹੀ ਪਾ ਦਿੰਦੇ ਨੇ ਆਪਦੀਆਂ।
ਹਾਂਜੀ, ਉਹ ਸਾਰਾ ਨਹੀਂ ਨਹੀਂ, ਉਹ ਹੁਣ ਇਹ ਕੀ ਕਰਨਾ, ਹੁਣ ਇਹਦੇ ਵਿੱਚ ਦੀ ਜਿੱਦਾਂ ਇਹਦੇ ਦੇ ਹੋਲ ਕਰਕੇ ਤੇ ਫਿਰ ਉਹ ਥੱਲੇ ਦੀ ਪਾਈਪਾਂ ਪਾ ਕੇ ਜਿੱਥੇ ਲੋੜ ਆ, ਜਿੱਥੇ ਇੱਥੇ ਉੱਥੇ ਦੇ ਲਿਆਈ ਜਾਂਦੇ ਨੇ ਜੀ।
ਹੂੰ, ਠੀਕ ਹੈ।
ਹਾਂਜੀ
ਕਿ ਇੱਥੇ ਪਹਿਲਾਂ ਇਕੱਲਾ ਸਟਰਕਚਰ ਖੜਾ ਹੋਊ, ਫਰੇਮ ਖੜਾ ਹੋਊਗਾ, ਬਾਕੀ A to Z ਕੰਮ ਬਾਅਦ ਚ ਹੈ।
ਬਿਲਕੁਲ ਜੀ, ਸਾਰਾ ਕੁਝ ਬਾਅਦ ਚ ਹੋਣਾ ਜੀ। ਫਿਰ ਜੋ ਜਿੱਥੇ ਤਾਰਾਂ ਦੀ ਲੋੜ ਆ, ਜਿੱਥੇ ਪਾਈਪਾਂ ਦੀ ਲੋੜ ਆ, ਜੋ ਕੁਝ ਵੀ ਆਪਣੇ ਹਰ ਇੱਕ ਦੇ ਬੰਦੇ ਦੀ ਵੱਖਰੀ ਵੱਖਰੀ ਲੋੜ ਆ, ਉਹ ਬਾਅਦ ਚੋਂ ਤੁਹਾਡੀ ਪੂਰੀਆਂ ਹੋਣੀਆਂ ਹਰ ਚੀਜ਼ਾਂ ਜੀ।
ਹਾਂ, ਉਵੇਂ ਪੂਰੀ ਹੋ ਜਾਂਦੀ ਹੈ।
ਹਾਂਜੀ ਹਾਂ ਜੀ।
ਠੀਕ ਹੈ ਜੀ, ਚਲੋ ਚੱਲੀਏ ਹੁਣ ਆਪਾਂ ਥੱਲੇ ਨੂੰ।
ਚਲੋ ਬਾਈ ਜੀ,
ਸੋ ਇਹੋ ਜਿਹਾ ਸੀ ਜੀ ਕੁਛ ਜਿੰਨਾ ਤੁਹਾਨੂੰ ਘਰ ਬਾਰੇ ਦਿਖਾਇਆ ਉੱਪਰੋਂ ਹੇਠੋਂ, ਤੇ ਹੁਣ ਆਪਾਂ ਹੇਠਲੇ ਪਾਸੇ ਨੂੰ ਚੱਲਦੇ ਜੀ ਦੁਬਾਰਾ। ਇਹ ਲਓ ਜੀ, ਬਾਹਰਲੇ ਪਾਸੇ ਆਪਣੇ ਮੁੰਡੇ ਮਿਹਨਤਾਂ ਕਰਨ ਲੱਗੇ ਹੋਏ ਆ। ਕੀ ਹਾਲ ਹੈ ਬਾਈ ਜੀ?
ਬਹੁਤ ਵਧੀਆ ਬਾਈ, ਬਹੁਤ।
ਕੰਮ ਤੁਹਾਡਾ ਮੈਨੂੰ ਲੱਗਦਾ ਸਖਤ ਲੱਗਦਾ ਹੈ, ਹੈੱਡ ਫੋਨ ਲਾਏ ਆ,
ਹਾਂ, ਕੰਮ ਸਖਤ ਆ ਕਿਉਂਕਿ ਗੰਨਾਂ ਗੁੰਨਾਂ ਚੱਲਦੀਆਂ ਨਾ, ਉਹਦੇ ਕਰਕੇ।
ਖੜਕੇ ਦੜਕੇ ਵਾਲਾ।
ਹਾਂ, ਖੜਕਾ ਦੜਕਾ ਹੁੰਦਾ ਨਾ।
ਇਹ ਵੀ ਸੇਫਟੀ ਕਰਕੇ ਆ, ਲਾਉਣਾ ਪੈਂਦਾ ਹੈਗਾ ਇਹ ਵੀ।
ਹਾਂ, ਸੇਫਟੀ ਤੇ ਇਹ ਤਾਂ ਲਾਉਣਾ ਹੀ ਪੈਂਦਾ।
ਇੰਡੀਆ 'ਚ ਤਾਂ ਤਾੜ ਤਾੜ ਚੱਲਦੀਆਂ ਹੁੰਦੀਆਂ ਥੋੜੀਆਂ, ਕੋਈ ਨਹੀਂ ਲਾਉਂਦਾ। ਇੱਧਰੋਂ ਕਰ ਲਊਂ ਮੈਂ ਹੈ।
ਇਹ ਤਾਂ ਹੈ ਨਾ ਬਸ ਬਿਲਕੁਲ।
ਹਾਂ ਚਲੋ, ਤੇ ਹੋਰ ਬਾਈ ਜੀ ਇਹਨਾਂ ਨੂੰ ਤਾਂ ਮਿਲੇ ਸੀ ਨਾ ਤੁਸੀਂ। ਬਾਈ ਜੀ ਕਿੱਥੋਂ?
ਮੈਂ ਬਾਈ ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ।
ਹਾਂਜੀ।
ਠੀਕ ਹੈ। ਇਹ ਐਨਕਾਂ ਵੀ ਲਾਉਣੀਆਂ ਪੈਂਦੀਆਂ ਧੁੱਪ ਕਰਕੇ ਹਨਾ?
ਹਾਂਜੀ ਬਾਈ, ਧੁੱਪ ਕਰਕੇ ਲਾਉਣੀਆਂ ਹੀ ਪੈਂਦੀਆਂ। ਹਾਂਜੀ।
ਆ ਕਿਤੇ ਐ ਨਾ ਕਹਿ ਦੇਣਾ ਕਿ ਕਈ ਇਧਰ ਨੂੰ
ਸੇਫਟੀ ਪਰਪਸ ਵੀ ਆ।
ਸੇਫਟੀ ਪਰਪਸ।
ਕਰ ਲਾ। ਹਾਂਜੀ, ਕਈ ਵਾਰੀ ਤਾਂ ਨਾ ਮੈਂ ਕਿਹਾ ਇੰਡੀਆ ਵਾਲੇ ਬੈਠੇ ਕਹਿੰਦੇ ਲੈ ਉਹ ਐਨਕਾਂ ਲੱਗਦਾ ਕੰਮ ਕਰਦਾ, ਕਿਹੜੇ ਕਮਾਉਂਦਾ ਡਾਲਰ ਉਹ ਹੈ।
ਬਸ ਤੁਹਾਨੂੰ ਪਤਾ ਹੀ ਹੈ ਬਾਈ ਜੀ, ਲਾਉਣੀਆਂ ਹੀ ਪੈਂਦੀਆਂ ਇੱਥੇ ਤਾਂ।
ਧੁੱਪ ਬਹੁਤ ਆ ਹਨਾ, ਤਿੱਖੀ ਧੁੱਪ ਹੈ ਜੀ, ਤਾਂ ਕਰਕੇ ਲਾਉਣੀਆਂ ਪੈਂਦੀਆਂ।
ਹਾਂਜੀ, ਧੁੱਪ ਆ, ਧੁੱਪ ਆ।
ਸੋ ਮਿਹਨਤ ਤਾਂ ਚੱਲੀ ਜਾਂਦੀ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਚੱਲੀ ਜਾਂਦੇ ਬਾਈ। ਮੈਨੂੰ ਬਾਈ ਦੋ ਸਾਲ ਹੋ ਗਏ। ਹਾਂਜੀ।
ਦੋ ਸਾਲ।
ਹਾਂਜੀ।
ਸਟੂਡੈਂਟ ਆਏ ਸੀ ਕਿ ਵਰਕ?
ਸਟੂਡੈਂਟ ਆਇਆ ਸੀ। ਹਾਂਜੀ।
ਸਟੂਡੈਂਟ।
ਹਾਂਜੀ।
ਹੁਣ ਇੱਥੇ ਵਰਕ ਵੀਜ਼ਾ ਮਿਲਦਾ ਬਾਅਦ ਚੋਂ?
ਹਾਂਜੀ, ਹੁਣ ਵਰਕ ਵੀਜ਼ੇ ਤੇ। ਹਾਂਜੀ।
ਹੁਣ ਵਰਕ ਤੇ।
ਹਾਂਜੀ।
ਠੀਕ ਆ। ਕਿਵੇਂ ਵਧੀਆ ਚੱਲੀ ਜਾਂਦਾ?
ਵਧੀਆ ਚੱਲੀ ਜਾਂਦਾ ਬਾਈ।
ਪੀ ਆਰ ਪੂਆਰ ਹੌਲੀ ਹੌਲੀ ਹੋ ਜਾਂਗੇ।
ਦੇਖੋ ਬਾਈ, ਹੌਲੀ ਹੌਲੀ ਹੋ ਜਾਂਗੇ।
ਚਲੋ ਵਧੀਆ। ਵੈਸੇ ਜ਼ਿਆਦਾ ਤਾਂ ਇੰਟਰੋਡਿਊਸ ਨਿਊਜ਼ੀਲੈਂਡ ਨੇ ਕੀਤਾ ਸੀ ਦੋ ਹਜ਼ਾਰ ਦਸ ਗਿਆਰਾਂ ਚ ਮੈਨੂੰ ਲੱਗਦਾ, ਉਦੋਂ ਦੇ ਸਟੂਡੈਂਟ ਕਾਫੀ ਆਉਣ ਲੱਗੇ ਆ ਹਨਾ। ਤੇ ਉਸ ਤੋਂ ਬਾਅਦ ਤਾਂ ਹੁਣ ਤੱਕ ਚੱਲ, ਹੁਣ ਤਾਂ ਆਲਮੋਸਟ ਬੰਦ ਹੈ ਬਾਈ ਜੀ ਹਨਾ ਮੈਨੂੰ ਲੱਗਦਾ।
ਹਾਂਜੀ, ਨਹੀਂ ਆਈ ਜਾਂਦੇ ਉੱਦਾਂ ਹਜੇ।
ਆਈ ਜਾਂਦੇ, ਘੱਟ ਹੈ ਬਹੁਤ ਹਨ, ਬਹੁਤ ਰੇਅਰ ਆ।
ਹਾਂਜੀ, ਪਰ ਘੱਟ ਆਉਂਦੇ ਆ, ਉੱਦਾਂ ਆਈ ਜਾਂਦੇ ਆ ਜਿੱਦਾਂ।
ਹਾਂ, ਕੰਮ ਕਾਰ ਮਿਲ ਜਾਂਦਾ?
ਹਾਂਜੀ। ਕੰਮ ਕਾਰ ਡਿਪੈਂਡ ਕਰਦਾ, ਕਿਸੇ ਨੂੰ ਮਿਲ ਜਾਂਦਾ ਆ, ਸੂਤ ਲੱਗੇ ਦੀ ਗੱਲ ਆ, ਜਾਂ ਜਿਹਦੀ ਰੈਫਰੈਂਸ ਪੈ ਜਾਂਦੀ ਉਹਨੂੰ ਮਿਲ ਜਾਂਦਾ ਆ, ਨਹੀਂ ਕਿਸੇ ਨੂੰ ਹੌਲੀ ਹੌਲੀ ਵੀ ਮਿਲਦਾ ਆ।
ਅੱਛਾ, ਰੈਫਰੈਂਸ ਮਤਲਬ?
ਮੰਨ ਲਓ ਜਿਹਦਾ ਜਾਣ ਪਛਾਣੀ ਕੋਈ ਲੱਗਾ ਆ ਤਾਂ ਉਹ ਮਾੜਾ ਮੋਟਾ ਕਹਿ ਕੇ ਲਵਾ ਲੈਂਦੇ ਆ।
ਹਾਂ, ਜੇ ਮਤਲਬ ਤੁਸੀਂ ਕਹੋਗੇ ਆਪਦਾ ਵੀ ਯਾਰ ਇਹਨੂੰ ਰੱਖ ਲੈ ਯਾਰ ਬਾਈ, ਤਾਂ ਰੱਖ ਲੈਂਦੇ ਆ ਨੂੰ,
ਹਾਂਜੀ, ਜਿਵੇਂ ਜੇ ਕੋਈ ਮੇਰਾ ਮਿੱਤਰ ਆਇਆ, ਮੈਂ ਕਹਿ ਦੂੰਗਾ ਵੀ ਵੀ ਦੇ ਉੱਤੇ ਹੀ ਮੇਰਾ ਇੱਕ ਮਿੱਤਰ ਆਇਆ, ਰੱਖ ਲਓ ਉਹਨੂੰ, ਤਾਂ ਉਹ ਰੱਖ ਲੈਂਦੇ ਆ।
ਨਵੇਂ ਨੂੰ ਨਹੀਂ। ਹੂੰ,
ਜਿਵੇਂ ਜਿਹਦਾ ਕੋਈ ਘੱਟ ਜਾਣ ਪਛਾਣ ਉਹਲੇ ਥੋੜ੍ਹਾ ਔਖਾ ਹੁੰਦਾ, ਪਰ ਬਾਕੀ ਕਿਸੇ ਨੂੰ ਮਿਲ ਵੀ ਜਾਂਦਾ ਆ, ਇੱਦਾਂ ਐਡੀ ਕੋਈ ਚੱਕਰ ਵਾਲੀ ਗੱਲ ਵੀ ਨਹੀਂ ਹੈਗੀ।
ਹਾਂ, ਇੰਡੀਆ ਸਿਫਾਰਸ਼ ਸਿਫਾਰਸ਼ ਹੋ ਗਈ ਇੰਡੀਆ ਵਾਲੀ, ਗੋਰਿਆਂ ਦੀ ਗੋਰਿਆਂ ਦੀ ਲੈਂਗੁਏਜ ਦੇ ਵਿੱਚ ਆ ਗਿਆ ਰੈਫਰੈਂਸ, ਆਪਣੀ ਆ ਗਈ ਸਿਫਾਰਿਸ਼, ਯਾਰ ਵੀ ਸਿਫਾਰਿਸ਼ ਕਰ ਦੋ ਹੈ, ਬਸ ਉਹ ਕੰਮ ਹੈ।
ਇੰਡੀਆ ਜਿਹਨੂੰ ਸਿਫਾਰਸ਼ ਕਹਿ ਲੈਂਦੇ ਜੀ, ਇੱਥੇ ਰੈਫਰੈਂਸ ਹੈ ਜੀ, ਬਸ ਗੋਰਿਆਂ ਦੀ ਹੈ ਜੀ। ਰੈਫਰੈਂਸ, ਹਾਂਜੀ, ਪਿਆਰ ਨਾਲ ਕਹਿ ਦੋ ਰੈਫਰੈਂਸ ਹੈ ਜੀ।
ਚਲੋ ਬਾਈ, ਵਧੀਆ ਕੰਮ ਕਰ ਕਰ ਲੱਗੇ ਰਹੋ। ਬਾਈ ਜੀ ਆ ਕੀ ਹਾਲ ਚਾਲ ਹੈ? ਆ ਤੁਹਾਡੇ ਵੀ ਹਾਰਡ ਜੌਬ ਲੱਗਦੀ ਮੈਨੂੰ, ਹੈੱਡਫੋਨ ਪਾਇਆ ਕਰ।
ਵਧੀਆ ਵੀਰ ਜੀ। ਇਹ ਵੀ ਨਾਲ ਦੇ ਸਭ ਦੀ ਸਭ ਦੇ ਹੀ
ਇਹ ਸਾਰਿਆਂ ਦੇ ਇੱਥੇ
ਅੱਛਾ, ਸਾਰਿਆਂ ਦੀ ਹੈ,
ਹੁੰਦੇ, ਇਹਦਾ ਕੰਪਲਸਰੀ ਆ ਜੀ।
ਕੰਪਲਸਰੀ ਆ, ਕੰਪਲਸਰੀ ਆ।
ਕੋਈ ਬੰਦਾ ਪਾਉਂਦਾ, ਕੋਈ ਨਹੀਂ ਪਾਉਂਦਾ, ਕਿ ਪਾਉਣ ਪਾਉਣੀ।
ਨਹੀਂ ਨਹੀਂ ਪਾਉਣੀ ਹੁੰਦੀ ਜੀ, ਕੰਮ ਤੇ ਡਿਪੈਂਡ ਹੈ ਜੀ।
ਨਹੀਂ, ਪਾਉਣੀ ਪੈਂਦੀ ਹੈ। ਇੱਥੇ ਆਉਂਦੇ ਆ ਵਰਕ ਸੇਫ ਵਾਲੇ, ਚੈੱਕ ਕਰਦੇ ਆ ਪ੍ਰੋਪਰਲੀ ਸਾਰਾ।
ਹੂੰ ਅਜੇ ਉਹਨਾਂ ਦੀ ਨਿਗਾਹ ਪੈ ਜੇ
ਉਹਨਾਂ ਨੇ ਸਾਈਟ ਬੰਦ ਕਰਕੇ ਬਾਹਰ ਕੱਢ ਦੇਣੇ ਸਾਰੀ। ਇੱਥੇ
ਵਿੱਚ ਹੀ ਵਿੱਚ ਹੀ ਫਿਰ ਬਿਲਡਰ ਬਿਲਡਰ ਦੇ ਲੱਤਾਂ ਬਣੀਆਂ ਨਾਲੇ ਸਾਰਿਆਂ ਦੇ ਬਣੀ।
ਸਭ ਸਭ ਰਗੜੇ ਜਾਣੇ ਆਣੇ ਬਾਹਰ। ਕੱਲੀ ਕੱਲੀ ਚੀਜ਼ ਇੱਥੇ ਭਾਜੀ ਚੈੱਕ ਹੁੰਦੀ ਆ।
ਹਾਂ
ਕੱਲੀ ਤੁਹਾਡੇ ਆਪਣੇ ਪੂਰਾ ਸੇਫਟੀ ਲਈ ਪਹਿਲਾਂ ਆ ਇੱਥੇ।
ਹਾਂ
ਸੇਫਟੀ ਜੇ ਸਹੀ ਆ, ਸਕੈਫੋਲਡਿੰਗ ਕੀ, ਹਰ ਇੱਕ ਚੀਜ਼ ਉਹਨਾਂ ਨੇ ਤੁਹਾਨੂੰ ਚੈੱਕ ਕਰਨਾ ਆ।
ਹਾਂ
ਤੁਹਾਨੂੰ ਆਉਂਦੇ ਆ ਇੱਥੋਂ ਦੱਸ ਕੇ ਜਾਂਦੇ ਆ ਵੀ ਜੇ ਕੁਛ ਵੀ ਤੁਹਾਡਾ ਹੁੰਦਾ, ਤੁਸੀਂ ਸਭ ਤੋਂ ਪਹਿਲਾਂ ਹੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਆਪਣੀ ਸਾਈਟ ਤੋਂ ਬਾਹਰ ਹੋ ਜਾਓ।
ਹੂੰ
ਕੋਈ ਵੀ ਇਹ ਨਹੀਂ ਵੀ ਤੁਸੀਂ ਜਾਂ ਸਾਡੇ ਆਉਂਦੇ ਆ ਇੱਥੋਂ ਤੱਕ ਕਿ ਐਨਕਾਂ, ਕੰਨਾਂ ਵਾਲੇ ਏਅਰ ਮਾਸਕ, ਸਾਰਾ ਸੇਫਟੀ ਬੂਟ ਕੰਪਲਸਰੀ ਆ, ਕੰਪਲਸਰੀ ਆ ਇੱਥੇ।
ਸਹੀ ਗੱਲ ਹੈ। ਆ ਮੈਂ ਇਹ ਵੀ ਕੰਨਾਂ ਵਾਲੇ ਐਨਕਾਂ ਲਾਉਣੀਆਂ A to Z compulsory ਹੈ। ਅਜੇ ਮੈਂ ਦੇਖਿਆ ਕੋਈ ਗ੍ਰਾਈਂਡਰ ਗਰੂੰਡਰ ਚਲਾਉਣਾ, ਉਹ ਵੀ ਐਨਕਾਂ ਤੋਂ ਵੱਡੀਆਂ ਉਹਦੇ ਨਾਲ ਚਲਾਉਣਾ, ਮਾਸਕ ਪਾ ਕੇ।
ਮਾਸਕ ਪਾ ਕੇ ਚਲਾਉਣਾ, ਉੱਦਾਂ ਨਹੀਂ ਚਲਾਉਣਾ। ਇੱਥੇ ਬਹੁਤ ਪ੍ਰੋਬਲਮ ਬਹੁਤ ਹੁੰਦੀਆਂ।
ਬਾਹਰਲੇ ਮੁਲਕਾਂ 'ਚ ਨਾ ਇੱਕ ਚੀਜ਼ ਸੁਣਦੇ ਹੁੰਦੇ ਸੀ ਪਹਿਲਾਂ ਛੋਟੇ ਹੁੰਦੇ, ਕਹਿੰਦੇ ਹੁੰਦੇ ਸੀ ਵੀ ਉੱਥੇ ਕਾਨੂੰਨ ਬਣੇ ਹੋਏ ਆ ਹਨਾ ਹਰੇਕ ਚੀਜ਼ ਦਾ। ਇੱਥੇ ਹੁਣ ਹਰੇਕ ਚੀਜ਼ ਦਾ ਕਾਨੂੰਨ ਹੈ, ਮਤਲਬ ਇਹ ਚੀਜ਼ਾਂ ਦੇ ਵੀ ਕਾਨੂੰਨ ਆ, ਕਾਨੂੰਨ ਤੋਂ ਕਾਇਦੇ ਤੋਂ ਬਾਹਰ ਕੁਝ ਨਹੀਂ ਹੋ ਸਕਦਾ ਇੱਥੇ ਹਨਾ।
ਇੱਥੇ ਨਹੀਂ ਹੈ।
ਤੇ ਤਾਂ ਹੀ ਹੈ ਜੀ, ਮਤਲਬ ਉਸੇ ਤਰੀਕੇ ਦਾ ਉਹਨੂੰ ਫੋਲੋ ਕਰਨਾ ਪੈਂਦਾ, ਫਿਰ ਪ੍ਰੋਪਰ ਫਿਰ ਚੱਲਦਾ। ਚਲੋ ਸ਼ੁਕਰੀਆ ਬਾਈ ਜੀ, ਲੱਗੇ ਰਹੋ, ਕਰੋ ਮਿਹਨਤਾਂ ਹੈ
Thank you, thank you, okay,
ਕਾਨੂੰਨ ਤਾਂ
ਜੀ।
thank you, thank
ਚੰਗਾ ਜੀ, ਮਿਹਰਬਾਨੀ ਵੀਰੇ, thank you.
ਇੰਡੀਆ 'ਚ ਵੀ ਨੇ, ਉੱਥੇ ਫੋਲੋ ਨਹੀਂ ਕੀਤੇ ਜਾਂਦੇ ਤੇ
ਹੈ ਜੀ,
you ਜੀ।
ਕਾਨੂੰਨ ਤੇ ਇੰਡੀਆ 'ਚ ਵੀ ਨੇ, ਉੱਥੇ ਫੋਲੋ ਨਹੀਂ ਕਰਦੇ, ਇੱਥੇ ਫੋਲੋ ਕਰਾਉਂਦੇ ਨੇ ਅਗਲੇ।
ਆ ਜਾਓ ਇੱਧਰ ਨੂੰ, ਆ ਜਾਓ ਇੱਧਰ ਨੂੰ ਆ ਜਾਓ, ਇੱਥੇ ਆ ਕੇ ਦੱਸੋ ਕੀ ਕਹਿੰਦੇ ਆ। ਹਾਂਜੀ,
ਮੈਂ ਕਿਹਾ ਕਾਨੂੰਨ ਤੇ ਉੱਥੇ ਆਪਣੇ ਮੁਲਕ 'ਚ ਵੀ ਨੇ, ਉੱਥੇ ਫੋਲੋ ਨਹੀਂ ਕਰਦੇ, ਇੱਥੇ ਕਰਾਉਂਦੇ ਨੇ ਅਗਲੇ।
ਨਹੀਂ ਫੋਲੋ ਕਰਨ ਵਾਲੇ ਕੌਣ? ਆਪਾਂ ਹੀ ਹਾਂ ਆਪ।
ਫਿਰ ਉਹੀ ਹੈ ਨਾ, ਹੁਣ ਚੰਡੀਗੜ੍ਹ ਬੈਲਟਾਂ ਕਿਵੇਂ ਲਾਉਂਦੇ ਹੋ ਜਾ ਕੇ?
ਹਾਂਜੀ, ਇੱਥੇ ਨਾ ਅਸਲ 'ਚ ਕੀ ਆ, ਇੱਥੇ ਇਹ ਹੈ ਜੀ, ਇੰਡੀਆ 'ਚ ਆਪਣੇ ਭਾਈਚਾਰਾ ਹੁੰਦਾ ਕਿਸੇ ਨੂੰ, ਚੱਲ ਮੈਂ ਆਪਾਂ ਪੁਲਿਸ ਵਾਲਿਆਂ ਨੂੰ, ਪੰਜਾਬ ਪੁਲਿਸ ਨੂੰ ਜਾਂ ਹਰੇਕ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਪੰਜ ਸੱਤ ਪੰਜ ਸੱਤ ਸੌ ਦੇ ਕੇ ਖਹਿੜਾ ਛਡਾ ਲੈਂਦੇ ਨਾ।
ਨਹੀਂ, ਮਾੜਾ ਨਹੀਂ, ਮਾੜਾ ਤਾਂ ਕਹਿ ਨਹੀਂ ਸਕਦੇ ਆਪਾਂ। ਨਹੀਂ, ਉਹ ਤਾਂ ਆਪਣੀ ਗਲਤੀ ਕਰਕੇ ਆਪਾਂ ਦਿੰਨੇ ਆ, ਉਹ ਥੋੜੀ ਮੰਗਦੇ ਨੇ। ਜੇ ਬੈਲਟ ਲੱਗੀ ਹੋਈ ਕਿਉਂ ਮੰਗਣਗੇ ਉਹ?
ਹਾਂ ਸਹੀ ਗੱਲ ਹੈ। ਤੇ ਇੱਥੇ ਆਇਆ ਵੀ ਇੱਥੇ ਇੱਕ ਵਾਰੀ ਦਾ ਰਗੜਿਆ ਬੰਦਾ ਮੁੜ ਕੇ ਸਾਰੀ ਉਮਰ, ਜਿਵੇਂ ਜੇ ਰੈੱਡ ਲਾਈਟ ਜੰਪ ਕਰਤੀ ਜਾਂ ਮੰਨ ਲਓ ਕੋਈ ਕਾਨੂੰਨ ਟ੍ਰੈਫਿਕ ਲਾਜ਼ ਦੀ ਜੇ ਮੈਂ ਗੱਲ ਕਰਾਂ, ਇੱਕ ਕਾਨੂੰਨ ਤੋੜਤਾ, ਇਹ ਨਹੀਂ ਪਤਾ ਪੱਚੀ ਇੰਡੀਆ ਦਾ ਪੰਜਾਹ ਹਜ਼ਾਰ ਜਾਂ ਲੱਖ ਰੁਪਈਆ ਫਾਈਨ ਆ ਜੇ ਹਨਾ, ਇਦਾਂ ਹੀ ਹੁੰਦਾ।
ਉਹ ਤਾਂ ਚਲੋ ਬਾਅਦ ਦੀ ਗੱਲ ਆ, ਜਿਉਂ ਜਿਉਂ ਗਾਂਹ ਗੁੜ ਮ- ਪਾਈ ਜਾਣਾ, ਮਿੱਠਾ ਵਧੀ ਜਾਣਾ, ਜਿੰਨੇ ਜਿੰਨੇ ਜੁਰਮ ਗਾਂਹ ਕਰੀ ਜਾਣੇ ਨੇ ਤਾਂ ਚੜੀ ਜਾਣਾ ਉਹਨੇ।
ਹਾਂ ਹਾਂ, ਤੇ ਲਾਇਸੈਂਸ ਹੀ ਖਤਮ ਕਰ ਦਿੰਦੇ ਮੁੜ ਕੇ ਤਾਂ, ਗੱਡੀ ਨਹੀਂ ਚਲਾ ਸਕਦੇ ਹਨਾ।
ਹਾਂ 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 ਪੰਜਾਹ ਦੀ ਸਪੀਡ ਤੇ ਜੇ ਤੁਸੀਂ ਪਝੱਤਰ ਅੱਸੀ ਤੇ ਚਲੇ ਗਏ ਤਾਂ ਲਾਇਸੈਂਸ ਕੈਂਸਲ ਹੋ ਜਾਣਾ।
ਹਾਂ, ਜੇ ਪੰਜਾਹ ਦੀ ਪੱਚੀ ਪੁਆਇੰਟ ਵੀ
ਹਾਂ, ਜੇ ਅੱਸੀ ਉੱਤੇ ਚਲੇ ਗਏ ਤੁਸੀਂ, ਤੀਹ ਪੁਆਇੰਟ ਉੱਤੇ ਹੋ ਗਏ ਹੋ ਤਾਂ ਲਾਇਸੈਂਸ ਕੈਂਸਲ ਹੋ ਜਾਣਾ।
ਇੰਡੀਆ 'ਚ ਮੋਸਟਲੀ ਮੈਨੂੰ ਲੱਗਦਾ ਜਿੰਨੇ ਹਾਈਵੇ ਇੰਡੀਆ ਦੇ ਹਾਈਵੇ ਦੀ ਅੱਸੀ ਕੁ ਦੀ ਸਪੀਡ ਆ, ਅਸੀਂ ਇੱਕ ਸੌ ਵੀਹ ਤੇ ਆਮ ਹੀ ਚੱਲਦੇ ਆ ਇੰਡੀਆ 'ਚ।
ਨਹੀਂ, ਇੱਥੇ ਇੱਕ ਸੌ ਵੀਹ ਤੇ ਜਾ ਕੇ, ਇੱਕ ਸੌ ਇੱਕੀ ਤੇ ਜਾ ਕੇ ਉਹਨਾਂ ਕਹਿਣਾ ਵੀ ਗੱਡੀ ਖੜੀ ਕਰ ਦੇ ਤਾਂ ਜਾ ਕੇ।
ਹਾਂ ਵੀ ਜਾ ਕਰੇ ਲਾਇਸੈਂਸ ਕੈਂਸਲ ਹੋ ਗਿਆ, ਉਹ ਚੀਜ਼ ਦਾ ਡਰ ਹੈ।
ਹਾਂਜੀ ਹਾਂਜੀ
ਇਹੀ ਚੀਜ਼ ਸੇਮ ਇੱਥੇ ਘਰਾਂ 'ਚ ਆ ਜੀ, ਵੀ ਇਹਦਾ ਕਾਨੂੰਨ ਬਣਿਆ ਹੋਇਆ ਤੇ ਬਿਲਡਰ ਦਾ ਵੀ ਲਾਇਸੈਂਸ ਕੈਂਸਲ ਹੋ ਜਾਂਦੇ ਹੋਣਗੇ, ਮਤਲਬ ਜੇ ਕੋਈ ਸੇਫਟੀ ਨਹੀਂ ਉਹ ਕਰਦਾ ਲਾਈ।
ਹਾਂਜੀ, ਬਿਲਕੁਲ ਸਾਰਾ ਕੁਝ ਹੁੰਦਾ। ਸੇਫਟੀ ਤੇ ਪਹਿਲਾਂ ਵਾਰਨਿੰਗ ਮਿਲਦੀ ਹੈ, ਸਾਰਾ ਕੁਝ ਹੁੰਦਾ, ਬਾਅਦ ਚ ਪ੍ਰੋਸੈਸ ਸਾਰਾ ਸ਼ੁਰੂ ਹੁੰਦਾ।
ਹੂੰ ਹੂੰ ਉਹ ਕਹਿੰਦਾ ਡਰ ਮੂਹਰੇ ਭੂਤ ਨੱਚਦੇ ਆ, ਉਹ ਕੰਮ ਡੰਡੇ ਦਾ ਜ਼ੋਰ ਹੈ, ਤਾਂ ਅਗਲੇ ਸੇਫਟੀ ਫੋਲੋ ਕਰਾਉਂਦੇ, ਫਿਰ ਅਗਲਾ ਕਹਿੰਦਾ ਇੰਡੀਆ 'ਚ ਤਾਂ ਕਰਦੇ ਨਹੀਂ ਹਨਾ।
ਹਾਂ, ਬਿਲਕੁਲ ਬਿਲਕੁਲ, ਹਾਂ, ਹਾਂਜੀ।
ਚਲੋ ਆ ਜਾਓ ਜੀ।
ਜਿਹੜੀ ਨਾ ਜੀ ਆਹ ਚੀਜ਼ ਪਈ ਆ, ਮੈਂ ਤੁਹਾਨੂੰ ਦਿਖਾਦਾ, ਇਹ ਵੀ ਇੱਥੇ ਮਸਟ ਹੁੰਦੀ ਆ। ਤੇ ਜਿਵੇਂ ਵਾਸ਼ਰੂਮ ਇੱਥੇ ਟੈਂਪਰੇਰੀ ਰੱਖਣਾ, ਤੇ ਜੇ ਨਹੀਂ ਹੈਗੀ ਤਾਂ ਵੀ ਇਹ ਵੀ ਸੇਫਟੀ ਰੂਲ ਚ ਆਉਂਦਾ ਵੀ ਤੁਸੀਂ ਰੂਲ ਵਾਇਓਲੇਟ ਕਰ ਰਹੇ ਆ, ਹਨਾ। ਤੇ ਆ ਇਹ ਕਰਕੇ ਕੁਛ ਚੀਜ਼ਾਂ, ਆਹ ਚੀਜ਼ਾਂ ਲਾਉਣੀਆਂ, ਟੰਗਣੀਆਂ ਆਹ ਚੀਜ਼ਾਂ, ਜਾਂ ਫੈਂਸ ਕਰਨੀ ਜਿੰਨਾ ਏਰੀਆ, ਮਤਲਬ ਇਹਨੂੰ ਫੈਂਸ ਵੀ ਕੀਤਾ ਜਾਂਦਾ ਇਹਨੂੰ ਵੀ ਅੰਦਰ ਕੋਈ ਬੰਦਾ ਆਵੇ ਨਾ, ਪੈਰ 'ਚ ਨਾ ਕੁਛ ਚੁੱਭ ਜੇ, ਕੁਛ ਉਹ ਨਾ ਹੋਵੇ, ਹਨਾ। ਇਹ ਸਾਰੀਆਂ ਚੀਜ਼ਾਂ ਹੈ ਜੀ। ਇਹ ਹੁਣ ਤੁਸੀਂ ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਵੀ ਗੁਆਂਢ 'ਚ ਵੀ ਤੁਹਾਨੂੰ ਪਤਾ ਨਹੀਂ ਲੱਗੂਗਾ। ਤੇ ਆਹ ਹੁਣ ਗੁਆਂਢੀ ਦਾ ਘਰ, ਇੱਥੇ ਕੰਸਟਰਕਸ਼ਨ ਚੱਲੀ ਜਾਂਦੀ ਹੈ, ਤੇ ਇਹਦੇ ਦੇਖੋ ਜੇ ਇੱਕ ਇੰਚ ਵੀ ਕੂੜਾ ਖਿੰਡਿਆ ਹੋਵੇ, ਇੱਥੇ ਦੇਖੋ ਪਤਾ ਲੱਗਦਾ ਵੀ ਉੱਧਰ ਘਰ ਕੰਮ ਚੱਲ ਰਿਹਾ, ਘਰ ਚੱਲ ਬਣ ਰਿਹਾ। ਸੋ ਇਹ ਚੀਜ਼ਾਂ ਕਰਕੇ ਜੀ ਬਾਹਰਲੇ ਮੁਲਕ ਆ ਜਿਹੜੇ ਨਾ ਬਹੁਤ ਐਡਵਾਂਸ ਹੈ ਤੇ ਸਾਰਾ ਫੋਲੋ ਹੁੰਦਾ। ਬਾਈ ਜੀ ਹੋਰੀ ਦੱਸ ਰਿਹਾ, ਕਹਿੰਦੇ ਜਦੋਂ ਇੱਥੇ ਟਰੱਕ ਟਰੁੱਕ ਆਏ ਨਾ ਸਮਾਨ ਲੈ ਕੇ, ਆਹ ਡਰਾਈਵੇ ਟੁੱਟ ਗਿਆ ਸੀਗਾ ਸਾਰਾ। ਇਹ ਡਰਾਈਵੇ ਮਤਲਬ ਸੇਫਟੀ ਇੰਨੀ, ਮਤਲਬ ਆਹ ਸਾਰਾ ਇੱਥੋਂ ਮੂਹਰੋਂ ਟੁੱਟ ਗਿਆ ਤੇ ਇਹਨੂੰ ਪਹਿਲਾਂ ਬਣਾਇਆ ਗਿਆ। ਤੇ ਇੱਥੇ ਜਦੋਂ ਸਮਾਨ ਸਮੂਨ ਲਾਇਆ ਤੇ ਇੱਧਰ ਨੂੰ ਦਿਖਾਉਂਗੇ, ਆਹ ਘਾਹ ਸਾਰਾ ਉਹ ਹੋ ਗਿਆ ਸੀਗਾ, ਘਾਹ ਸਾਰਾ ਖਰਾਬ ਹੋ ਗਿਆ ਸੀ। ਇਹ ਮੈਨੂੰ ਲੱਗਦਾ ਕੌਂਸਲ ਦਾ ਹੁਣ, ਇਹ ਕੌਂਸਲ ਦਾ, ਕੌਂਸਲ ਦੇ ਅੰਦਰ ਆਉਂਦਾ ਹੈ ਨਾ ਇਹ। ਤੇ ਇਹ ਵੀ ਇਹਨੂੰ ਵੀ ਜੀ ਪਹਿਲਾਂ ਪ੍ਰਾਇੋਰਟੀ ਬੇਸ ਤੇ ਇਹਨੂੰ ਪਹਿਲਾਂ ਦੁਬਾਰਾ ਲਾਇਆ ਗਿਆ, ਸਾਰਾ ਘਾਹ ਦੁਬਾਰੇ ਲਾਇਆ। ਤੇ ਆਪਣੇ ਹੁਣ ਆਪਣੇ ਨਾਲੋਂ ਮਤਲਬ ਇੰਨਾ ਆਪਣੇ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਚਾਹੀਦਾ, ਮਤਲਬ ਸਾਰੀਆਂ ਚੀਜ਼ਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਇਹਨਾਂ ਮੁਲਕਾਂ ਤੋਂ। ਤੇ ਆਪਣੇ ਤਾਂ ਪਤਾ ਨਹੀਂ ਕਿੰਨਾ ਕਿੰਨਾ ਟਾਈਮ ਆਈ ਚੀਜ਼ਾਂ ਰੁਲਦੀਆਂ ਰਹਿੰਦੀਆਂ, ਸੜਕਾਂ ਦੇ ਟੋਏ ਪੈ ਜਾਂਦੇ, ਉਹ ਨਹੀਂ ਮੁੜ ਕੇ ਭਰੇ ਜਾਂਦੇ ਆਪਣੇ ਤੋਂ। ਇੱਥੇ ਅਗਲੇ ਉਹੀ ਗੱਲ ਆ, ਡੰਡੇ ਦੇ ਜ਼ੋਰ ਤੇ ਸਾਰਾ ਕਰਾਉਂਦੇ ਆ ਜੀ, ਤੇ ਕਾਨੂੰਨ ਦਾ ਡਰ ਹੈ ਤਾਂ ਕਰਕੇ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਇੱਥੋਂ ਦੇ ਜਿਹੜੇ ਘਰ ਕਿਵੇਂ ਬਣਦੇ ਆ, ਕਿੰਨੇ ਕੁ ਕਾਨੂੰਨ ਇੱਥੇ ਸਖਤ ਹੈ, ਉਹ ਸਾਰੀਆਂ ਚੀਜ਼ਾਂ ਗੱਲਾਂ ਬਾਤਾਂ ਨਿਊਜ਼ੀਲੈਂਡ ਦੇ ਹਿਸਾਬ ਨਾਲ ਆਪਾਂ ਕਰਨੀਆਂ ਸੀਗੀਆਂ। ਤੇ ਉਮੀਦ ਹੈ ਵਲੌਗ ਚੰਗਾ ਲੱਗਿਆ ਹੋਊਗਾ। ਤੇ ਆਪਾਂ ਮਿਲਦੇ ਹਾਂ ਜੀ ਫਿਰ ਨਿਊਜ਼ੀਲੈਂਡ ਤੋਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।